ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਕੁਝ ਉਹਨਾਂ ਆਦਤਾਂ ਬਾਰੇ ਗੱਲ ਕਰਨੀ ਹੈ ਜਿਹੜੀਆਂ ਸਾਡੇ ਸੁਭਾਅ ਦੇ ਵਿੱਚ ਜੇ ਸ਼ਾਮਿਲ ਨੇ ਤਾਂ ਸਾਨੂੰ ਤੁਰੰਤ ਇਹਨਾਂ ਆਦਤਾਂ ਨੂੰ ਬਦਲਣ ਦੀ ਜ਼ਰੂਰਤ ਹੈ। ਸਾਡੀਆਂ ਇਹੀ ਆਦਤਾਂ ਨੇ ਜਿਨ੍ਹਾਂ ਕਾਰਨ ਲੋਕ ਸਾਡਾ ਰੱਜ ਕੇ ਫਾਇਦਾ ਚੁੱਕਦੇ ਨੇ, ਲੋਕ ਸਾਡੇ ਤੇ ਹਾਵੀ ਹੁੰਦੇ ਆ ਤੇ ਅਸੀਂ ਸੋਚਦੇ ਰਹਿ ਜਾਂਦੇ ਆ ਕਿ ਹਰ ਕੋਈ ਬੰਦਾ ਆ ਕੇ ਸਾਡੇ ਤੇ ਰੋਹਬ ਕਿਵੇਂ ਪਾ ਲੈਂਦਾ, ਹਰ ਕੋਈ ਬੰਦਾ ਸਾਨੂੰ ਕੁਝ ਬੋਲ ਕੇ ਕਿਵੇਂ ਚਲੇ ਜਾਂਦਾ। ਇਹ ਸਾਡੀਆਂ ਹੀ ਕੁਝ ਆਦਤਾਂ ਨੇ ਜਿਹੜੀਆਂ ਅਗਲੇ ਨੂੰ ਇਜਾਜ਼ਤ ਦਿੰਦੀਆਂ ਨੇ। ਸਭ ਤੋਂ ਪਹਿਲੀ ਤੇ ਸਭ ਤੋਂ ਜ਼ਰੂਰੀ ਗੱਲ, ਆਪਣੀ ਲਾਈਫ ਦੀਆਂ ਬਾਉਂਡਰੀਜ਼ ਸੈੱਟ ਕਰੋ। ਤੁਹਾਡੀ ਜ਼ਿੰਦਗੀ ਦੇ ਕੁਝ ਅਸੂਲ ਹੋਣੇ ਚਾਹੀਦੇ ਆ। ਦੇਖੋ, ਅਸੂਲਾਂ ਤੋਂ ਬਿਨਾਂ ਨਾ ਕਿਸੇ ਬੰਦੇ ਦੀ ਜ਼ਿੰਦਗੀ ਨਹੀਂ ਚੱਲਦੀ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਸਾਡਾ ਇੱਕ ਘਰ ਹੈ, ਉਸ ਘਰ ਦੀ ਵੀ ਇੱਕ ਬਾਉਂਡਰੀ ਹੁੰਦੀ ਹੈ, ਇੱਕ ਚਾਰ ਦੀਵਾਰੀ ਹੁੰਦੀ ਹੈ ਨਾ। ਇਹਦਾ ਮਤਲਬ ਕਿ ਜੇ ਕਿਸੇ ਨੇ ਉਸ ਹੱਦ ਦੇ ਅੰਦਰ ਆਉਣਾ ਤਾਂ ਉਹ ਨੌਕ ਕਰਕੇ ਆਵੇ, ਉਹ ਸਾਡੀ ਇਜਾਜ਼ਤ ਤੋਂ ਬਿਨਾਂ ਉਸ ਬਾਉਂਡਰੀ ਦੇ ਅੰਦਰ ਨਹੀਂ ਆ ਸਕਦਾ। ਤੁਸੀਂ ਆਪਣੀ ਜ਼ਿੰਦਗੀ ਦੀ ਕੋਈ ਬਾਉਂਡਰੀ ਨਹੀਂ ਰੱਖੀ ਹੋਈ, ਕੋਈ ਤੁਸੀਂ ਲਿਮਿਟ ਨਹੀਂ ਰੱਖੀ ਹੋਈ। ਹਰ ਇੱਕ ਚੀਜ਼ ਦੀ ਇੱਕ ਲਿਮਿਟ ਹੁੰਦੀ ਹੈ, ਤੁਸੀਂ ਕਿਸ ਹੱਦ ਤੱਕ ਬਰਦਾਸ਼ਤ ਕਰ ਸਕਦੇ ਹੋ। ਕੋਈ ਤੁਹਾਨੂੰ ਮਜ਼ਾਕ ਦੇ ਨਾਮ ਤੇ ਕੁਝ ਵੀ ਕਹਿ ਕੇ ਚਲਾ ਜਾਂਦਾ ਹੈ, ਕੋਈ ਤੁਹਾਨੂੰ ਗੁੱਸੇ ਵਿੱਚ ਕਿਸ ਹੱਦ ਤੱਕ ਬੋਲ ਸਕਦਾ ਹੈ। ਦੇਖੋ, ਜੇ ਬੋਲਣ ਦੀ ਹੱਦ ਤੈਅ ਨਾ ਹੋਵੇ ਤਾਂ ਲੋਕ ਹੱਦਾਂ ਭੁੱਲ ਜਾਂਦੇ ਹੈ। ਇਸ ਕਾਰਨ ਆਪਣੀਆਂ ਹੱਦਾਂ ਤੁਹਾਨੂੰ ਆਪ ਤੈਅ ਕਰਨੀਆਂ ਪੈਂਦੀਆਂ। ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਕੋਈ ਅਸੂਲ ਨਹੀਂ ਬਣਾਉਂਦੇ ਨਾ, ਉਹਨਾਂ ਨੂੰ ਫਿਰ ਤਾਂ ਉਮਰ ਦੂਜਿਆਂ ਦੇ ਬਣਾਏ ਅਸੂਲਾਂ ਦੇ ਉੱਤੇ ਚੱਲਣਾ ਪੈਂਦਾ ਹੈ। ਇਹ ਬਹੁਤ ਤਕਲੀਫਦੇਹ ਹੁੰਦਾ ਹੈ। ਅਸੂਲਾਂ ਦੇ ਉੱਤੇ ਤਾਂ ਤੁਹਾਨੂੰ ਚੱਲਣਾ ਹੀ ਪੈਣਾ, ਜਾਂ ਆਪ ਸੈੱਟ ਕਰ ਲਓ ਜਾਂ ਫਿਰ ਕੋਈ ਦੂਜਾ ਤੁਹਾਡੇ ਲਈ ਸੈੱਟ ਕਰੂਗਾ। ਬਿਹਤਰ ਹੈ ਨਾ ਕਿ ਆਪਣੀ ਜ਼ਿੰਦਗੀ ਦੇ ਕੁਝ ਅਸੂਲ ਤੁਸੀਂ ਆਪ ਬਣਾ ਲਓ, ਨਾ ਉਹਨਾਂ ਅਸੂਲਾਂ ਦੀ ਆਪ ਉਲੰਘਣਾ ਕਰੋ ਤੇ ਨਾ ਕਿਸੇ ਨੂੰ ਉਹਨਾਂ ਅਸੂਲਾਂ ਦੀ ਉਲੰਘਣਾ ਕਰਨ ਦਿਓ। ਇਸ ਚੀਜ਼ ਦੇ ਉੱਤੇ ਸਖਤ ਹੋ ਜਾਓ। ਤੁਸੀਂ ਥੋੜੇ ਜਿਹੇ ਵੀ ਢਿੱਲੇ ਹੋ ਗਏ ਨਾ ਤਾਂ ਲੋਕਾਂ ਨੇ ਤਾਂ ਤੁਹਾਨੂੰ ਚਕਨਾਚੂਰ ਕਰ ਦੇਣਾ। ਇਸ ਚੀਜ਼ ਨੂੰ ਤੁਸੀਂ ਮੰਨ ਕੇ ਚੱਲੋ। ਇਹੀ ਸਾਡੀਆਂ ਉਹ ਆਦਤਾਂ ਨੇ ਜਿਨ੍ਹਾਂ ਕਾਰਨ ਕੋਈ ਵੀ ਸਾਡੇ ਉੱਤੇ ਹਾਵੀ ਹੋ ਜਾਂਦਾ। ਆਪਣੀ ਜ਼ਿੰਦਗੀ ਦਾ ਕੋਈ ਨਾ ਕੋਈ ਅਸੂਲ ਜ਼ਰੂਰ ਰੱਖੋ। ਮੈਂ ਤੁਹਾਨੂੰ ਨਿੱਕੀ ਜਿਹੀ ਉਦਾਹਰਣ ਇੱਕ ਦੱਸ ਦਿੰਨੀ ਆ ਕਿ ਮੇਰੇ ਘਰ ਦਾ ਇੱਕ ਅਸੂਲ ਹੈ ਕਿ ਇਸ ਪਰਿਵਾਰ ਦੇ ਵਿੱਚ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਨਾ ਕੋਈ ਨਸ਼ਾ ਕਰਦਾ ਤੇ ਨਾ ਹੀ ਕਿਸੇ ਨੂੰ ਇਜਾਜ਼ਤ ਹੈ ਕਿ ਕੋਈ ਮੇਰੇ ਘਰ ਦੇ ਵਿੱਚ ਬੈਠ ਕੇ ਨਸ਼ਾ ਕਰੇ, ਕਿਉਂਕਿ ਇਹ ਮੇਰਾ ਅਧਿਕਾਰ ਖੇਤਰ ਹੈ ਨਾ। ਅਸੀਂ ਆਪਣੀ ਮਿਹਨਤ ਦੀ ਕਮਾਈ ਨਾਲ ਇੱਕ ਜਿਹੜਾ ਹੈ ਆਪਣੇ ਸੁਪਨਿਆਂ ਦਾ ਇੱਕ ਘਰ ਸਿਰਜਦੇ ਹਾਂ। ਉਸ ਘਰ ਦੇ ਅਸੂਲ ਤੁਸੀਂ ਆਪ ਬਣਾਉਂਦੇ ਹੋ ਨਾ, ਤੇ ਜੇ ਕੋਈ ਬਾਹਰਲਾ ਬੰਦਾ ਤੁਹਾਡੇ ਆ ਕੇ, ਠੀਕ ਹੈ, ਮੇਰਾ ਕੋਈ ਜਾਣਕਾਰ ਸੀ ਜਿਹਨੇ ਆ ਕੇ ਕੋਸ਼ਿਸ਼ ਕੀਤੀ, ਖੈਰ ਉਹਨਾਂ ਨੂੰ ਇਸ ਗੱਲ ਦਾ ਬੁਰਾ ਵੀ ਲੱਗਿਆ, ਉਹਨਾਂ ਨੇ ਗੁੱਸਾ ਵੀ ਕੀਤਾ ਕਿ ਤੁਸੀਂ ਸਾਨੂੰ ਕਿਉਂ ਰੋਕਿਆ, ਤਾਂ ਉਹਨਾਂ ਨੂੰ ਸਾਫ਼-ਸਾਫ਼ ਦੱਸਿਆ ਗਿਆ ਕਿ ਇਸ ਜਿਹੜਾ ਇਹ ਏਰੀਆ, ਇਹ ਸਾਡੀ ਬਾਉਂਡਰੀ ਹੈ, ਇਹਦੇ ਅੰਦਰ ਕੋਈ ਨਸ਼ੀਲੀ ਚੀਜ਼ ਜਿਹੜੀ ਹੈ ਅਲਾਉ ਨਹੀਂ ਕੀਤੀ ਜਾਊਗੀ। ਹੁਣ ਜਾਂ ਤਾਂ ਤੁਸੀਂ ਦੂਜਿਆਂ ਨੂੰ ਖੁਸ਼ ਕਰਨ ਦੇ ਲਈ ਚੁੱਪ ਕਰਕੇ ਬੈਠੇ ਰਹੋ ਤੇ ਤੁਸੀਂ ਵੇਟ ਕਰਦੇ ਰਹੋ ਕਿ ਹਾਂ ਅਗਲਾ ਜਿਹੜਾ ਹੈ ਉਹ ਨਾਰਾਜ਼ ਨਾ ਹੋ ਜੇ, ਤੁਸੀਂ ਖੁਦ ਮਾਨਸਿਕ ਪੀੜਾ ਸਹਿ ਰਹੇ ਹੋ ਤੇ ਇੱਕ ਨੂੰ ਪਰਮਿਸ਼ਨ ਮਿਲੀ ਤਾਂ ਉਸ ਤੋਂ ਬਾਅਦ ਬਾਕੀ ਸਭ ਨੂੰ ਮਿਲ ਗਈ, ਕਿਉਂਕਿ ਫਿਰ ਇੱਕ ਐਗਜ਼ਾਮਪਲ ਫਾਰਮੈਟ ਸੈੱਟ ਹੋ ਜਾਂਦਾ ਨਾ ਕਿ ਫਲਾਣੇ ਬੰਦੇ ਨੇ ਉਦੋਂ ਵੀ ਤਾਂ ਐਵੇਂ ਕੀਤਾ ਸੀ, ਉਹਨੂੰ ਤੁਸੀਂ ਕਿਉਂ ਨਹੀਂ ਰੋਕਿਆ।
ਠੀਕ? ਤਾਂ ਜਾਂ ਤਾਂ ਫਿਰ ਤੁਸੀਂ ਉਸ ਮਾਨਸਿਕ ਪੀੜਾ ਦੇ ਲਈ ਤਿਆਰ ਰਹੋ ਜਿਹੜੀ ਤੁਹਾਡੇ ਲਈ ਲੌਂਗ ਟਰਮ ਦੇ ਵਿੱਚ ਵੇਟ ਕਰ ਰਹੀ ਹੈ, ਜਾਂ ਫਿਰ ਬੈਟਰ ਵਨ ਆਪਸ਼ਨ ਹੈਗੀ ਹੈ ਕਿ ਤੁਸੀਂ ਪਹਿਲੀ ਵਾਰ ਹੀ ਅਗਲੇ ਨੂੰ ਰੋਕ ਦਿਓ। ਕੋਈ ਇੱਕ ਬੰਦਾ ਤੁਹਾਡੇ ਨਾਲ ਨਾਰਾਜ਼ ਹੁੰਦਾ, ਉਹਨੂੰ ਬੁਰਾ ਲੱਗੂਗਾ, ਬੇਸ਼ੱਕ ਲੱਗੇ, ਉਹ ਇੱਕ ਵਾਰ ਲੱਗਿਆ ਨਾ, ਉਸ ਤੋਂ ਬਾਅਦ ਜਿਹੜੀਆਂ ਸਥਿਤੀਆਂ ਨੇ, ਅਗਲਾ ਤੁਹਾਡੀ ਉਸ ਫੀਲਿੰਗ ਦੀ ਰਿਸਪੈਕਟ ਕਰੂਗਾ, ਉਹਨੂੰ ਉਹ ਚੀਜ਼ ਸਮਝਣੀ ਪਊਗੀ। ਤੇ ਜੇ ਨਹੀਂ ਸਮਝ ਰਿਹਾ ਤਾਂ ਉਹ ਅਗਲੇ ਦੀ ਪ੍ਰੋਬਲਮ ਹੈ, ਤੁਹਾਡੀ ਪ੍ਰੋਬਲਮ ਨਹੀਂ ਹੈਗੀ। ਤੁਸੀਂ ਆਪਣੀ ਲਾਈਫ ਦੀਆਂ ਕੋਈ ਬਾਉਂਡਰੀ ਸੈੱਟ ਨਹੀਂ ਕੀਤੀਆਂ। ਤੁਹਾਨੂੰ ਕਦੇ ਵੀ ਕੋਈ ਵੀ ਕੁਝ ਵੀ ਬੋਲ ਜਾਂਦਾ, ਤੁਹਾਡੇ ਨਾਲ ਕਿਸੇ ਤਰ੍ਹਾਂ ਵੀ ਕੋਈ ਵਿਵਹਾਰ ਕਰ ਲੈਂਦਾ, ਤੁਸੀਂ ਹਾਊ ਪਰੇ ਕਰ ਦਿੰਦੇ ਹੋ ਕਿ ਚੱਲ ਕੋਈ ਨਾ। ਇਸੇ ਕਾਰਨ ਲੋਕ ਤੁਹਾਡੇ ਤੇ ਹਾਵੀ ਹੁੰਦੇ ਨੇ। ਇਸ ਚੀਜ਼ ਨੂੰ ਬੰਦ ਕਰੋ, ਹਾਊ ਪਰੇ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ ਚੀਜ਼ਾਂ ਨੂੰ ਬੰਦ ਕਰੋ। ਦੂਜੀ ਗੱਲ, ਤੁਸੀਂ ਹੱਦ ਤੋਂ ਜ਼ਿਆਦਾ ਪੀਪਲ ਪਲੀਜ਼ਿੰਗ ਹੋ, ਮਤਲਬ ਤੁਸੀਂ ਲੋਕਾਂ ਨੂੰ ਖੁਸ਼ ਕਰਨ ਲਈ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਹੋ। ਜਾਂ ਫਿਰ ਕਈ ਵਾਰ ਇਸ ਕਰਕੇ ਕਿ ਕਿਤੇ ਮੈਂ ਫਲਾਣੇ ਬੰਦੇ ਦੀ ਇਹ ਗੱਲ ਮੈਨੂੰ ਬੁਰੀ ਤਾਂ ਲੱਗੀ ਹੈ, ਪਰ ਮੈਂ ਇਹਨੂੰ ਕੁਝ ਕਹਿ ਨਹੀਂ ਸਕਦਾ, ਕਿਉਂਕਿ ਜੇ ਮੈਨੂੰ ਕੱਲ੍ਹ ਨੂੰ ਇਹਦੇ ਤੱਕ ਲੋੜ ਪੈ ਗਈ। ਜਦੋਂ ਲੋੜ ਪਊਗੀ ਉਦੋਂ ਦੇਖੀ ਜਾਊਗੀ। ਗਲਤ ਹੁਣ ਕਿਉਂ ਬਰਦਾਸ਼ਤ ਕਰ ਰਹੇ ਹੋ? ਜੇ ਗਲਤ ਹੈ ਤਾਂ ਉਹਦੇ ਖਿਲਾਫ ਆਵਾਜ਼ ਚੁੱਕਣੀ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਨਾ ਪਾਓ। ਦੇਖੋ, ਲੋਕ ਕਦੇ ਕਿਸੇ ਤੋਂ ਖੁਸ਼ ਨਹੀਂ ਹੁੰਦੇ। ਜੇ ਤੁਹਾਨੂੰ ਇਹ ਢੰਗ ਮਿਲ ਗਿਆ ਕਿ ਲੋਕ ਕਿਵੇਂ ਖੁਸ਼ ਹੁੰਦੇ ਆ, ਤਾਂ ਕਮੈਂਟਸ ਦੇ ਵਿੱਚ ਪਲੀਜ਼ ਮੈਨੂੰ ਜ਼ਰੂਰ ਦੱਸ ਦਿਓ, ਕਿਉਂਕਿ ਮੈਨੂੰ ਤਾਂ ਇਹੀ ਮੇਰਾ ਐਕਸਪੀਰੀਅੰਸ ਹੈ ਲਾਈਫ ਦਾ, 35 ਸਾਲਾਂ ਦਾ ਮੇਰਾ ਅਨੁਭਵ ਇਹੀ ਕਹਿੰਦਾ ਕਿ ਲੋਕ ਕਦੇ ਕਿਸੇ ਤੋਂ ਖੁਸ਼ ਨਹੀਂ ਹੁੰਦੇ। ਤੁਸੀਂ ਕਿਸੇ ਇੱਕ ਨੂੰ ਖੁਸ਼ ਕਰੋਗੇ, ਦੂਜਾ ਨਾਰਾਜ਼ ਹੋ ਜਾਏਗਾ। ਲੋਕਾਂ ਦੇ ਘਰਾਂ ਦੇ ਵਿੱਚ ਕੀ ਚੱਲ ਰਿਹਾ, ਤੁਹਾਨੂੰ ਨਾ ਤਾਂ ਜਾਣਨ ਦੀ ਜ਼ਰੂਰਤ ਹੈ ਤੇ ਨਾ ਅਗਲਾ ਤੁਹਾਡੇ ਨਾਲ ਕੋਈ ਸਾਂਝਾ ਕਰ ਰਿਹਾ ਕਿ ਕੀ ਕੁਝ ਹੋ ਰਿਹਾ ਹੈ ਨਾ। ਪਰ ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਤੁਹਾਡੇ ਘਰ ਦੇ ਵਿੱਚ ਕੀ ਚੱਲ ਰਿਹਾ ਜਾਂ ਕੀ ਹੋਣ ਵਾਲਾ ਹੈ, ਉਹਨਾਂ ਨੂੰ ਹਰ ਗੱਲ ਦੀ ਜਾਣਕਾਰੀ ਤੁਹਾਡੇ ਤੋਂ ਚਾਹੀਦੀ ਹੁੰਦੀ ਹੈ। ਤੇ ਤੁਸੀਂ ਵੀ ਆਪਣੀਆਂ ਚੀਜ਼ਾਂ ਉਹਨਾਂ ਨਾਲ ਡਿਸਕਸ ਕਰਦੇ ਹੋ। ਮਤਲਬ ਮੰਨ ਲਓ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ ਨਾ, ਹੁਣ ਤੁਸੀਂ ਕੁਝ ਵੀ ਜਦੋਂ ਵੱਡਾ ਪਲਾਨ ਕਰਦੇ ਹੋ ਲਾਈਫ ਦੇ ਵਿੱਚ, ਤੁਹਾਡੇ ਲਾਈਫ ਪਾਰਟਨਰ ਨੂੰ ਉਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ, ਜਿਹਨੇ ਤੁਹਾਡਾ ਸਾਥ ਦੇਣਾ ਉਸ ਕੰਮ ਦੇ ਵਿੱਚ, ਠੀਕ ਹੈ? ਜਾਂ ਕਈ ਵਾਰ ਮਾਂ-ਪਿਓ ਦੀ ਜਿਹੜਾ ਹੈ ਉਹ ਸਾਨੂੰ ਜ਼ਰੂਰਤ ਵੀ ਹੁੰਦੀ ਹੈ ਹਮੇਸ਼ਾ, ਤੇ ਸਿਰਫ ਇੱਕ ਉਹ ਨੇ ਜਿਹੜਾ ਸਾਡਾ ਸਾਥ ਦਿੰਦੇ ਆ, ਠੀਕ ਹੈ? ਪਰ ਬਾਹਰਲੇ ਕਿਸੇ ਤੋਂ ਪਹਿਲੀ ਗੱਲ ਤਾਂ ਇਹ ਉਮੀਦ ਹੀ ਨਾ ਕਰੋ ਕਿ ਅਗਲਾ ਤੁਹਾਡੇ ਦਾ ਸਾਥ ਦਊਗਾ ਜਾਂ ਤੁਹਾਨੂੰ ਕੁਝ ਉਹ ਕਰੂਗਾ, ਤੁਹਾਡੇ ਬਾਰੇ ਕੁਝ ਚੰਗਾ ਸੋਚੂਗਾ, ਠੀਕ ਹੈ? ਤੁਸੀਂ ਆਪਣੀ ਹਰ ਗੱਲ ਉਹਨਾਂ ਨਾਲ ਡਿਸਕਸ ਕਰਦੇ ਹੋ ਸਿਰਫ ਇਸ ਕਰਕੇ ਕਿ ਅਗਲਾ ਸਾਨੂੰ ਬਾਅਦ ਦੇ ਵਿੱਚ ਇਹ ਨਾ ਕਹਿ ਦੇ ਕਿ ਤੁਸੀਂ ਉਹਨਾਂ ਨੂੰ ਪਹਿਲਾਂ ਕੁਝ ਕਿਉਂ ਨਹੀਂ ਦੱਸਿਆ। ਤੇ ਜੇ ਕਹਿ ਵੀ ਦਊਗਾ ਤਾਂ ਕੀ ਫਰਕ ਪੈਣਾ? ਲੋਕਾਂ ਦੇ ਘਰਾਂ ਦੇ ਵਿੱਚ ਕੀ ਕੁਝ ਹੁੰਦਾ, ਲੋਕ ਤੁਹਾਨੂੰ ਦੱਸਦੇ ਨੇ ਮਾੜੀ ਮਾੜੀ ਗੱਲ ਆ ਕੇ? ਲੋਕਾਂ ਨੇ ਤੁਹਾਡੇ ਨਾਲ ਓਨਾ ਕੁ ਲਿਮਟਿਡ ਜਿਹਾ ਰਿਸ਼ਤਾ ਰੱਖਿਆ ਹੁੰਦਾ ਕਿ ਹਾਂ, ਇਹ ਗੱਲ ਪਤਾ ਹੋਣੀ ਜ਼ਰੂਰੀ ਹੈ, ਇਹ ਗੱਲ ਨਹੀਂ ਦੱਸਣੀ। ਤੇ ਤੁਸੀਂ ਮੂੰਹ ਚੱਕ ਕੇ ਆਪਣੇ ਘਰ ਦੀ ਹਰ ਗੱਲ ਦੂਜਿਆਂ ਨੂੰ ਦੱਸ ਦਿੰਦੇ ਹੋ। ਮੈਂ ਕਈ ਐਵੇਂ ਦੇ ਭੱਦਰ ਪੁਰਸ਼ਾਂ ਨੂੰ ਵੀ ਜਾਣਦੀ ਹਾਂ ਕਿ ਜਿਨ੍ਹਾਂ ਦੀ ਇਹ ਆਦਤ ਬਣੀ ਹੋਈ ਹੈ ਕਿ ਉਹਨਾਂ ਦੇ ਘਰ ਦੀ ਹਰ ਗੱਲ ਲੋਕਾਂ ਨੂੰ ਪਤਾ ਹੁੰਦੀ ਹੈ, ਅੱਧੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਪਤਾ ਹੁੰਦੀ। ਤੇ ਪਰਿਵਾਰਕ ਮੈਂਬਰਾਂ ਨੂੰ ਕਈ ਵਾਰ ਗੱਲਾਂ ਜਦੋਂ ਦੂਜਿਆਂ ਤੋਂ ਪਤਾ ਚੱਲਦੀਆਂ ਕਿ ਤੁਹਾਡੇ ਘਰ ਦੇ ਵਿੱਚ ਇਹ ਹੋਣ ਵਾਲਾ ਜਾਂ ਇਹ ਹੋ ਰਿਹਾ, ਇਹ ਗੱਲ ਫਿਰ ਰਿਸ਼ਤੇ ਟੁੱਟਣ ਦਾ ਕਾਰਨ ਬਣ ਜਾਂਦੀ ਹੈ। ਲੋਕਾਂ ਨੂੰ ਹੱਦ ਤੋਂ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਦਖਲ ਨਾ ਦੇਣ ਦਿਓ। ਰਿਸ਼ਤੇਦਾਰਾਂ ਦਾ ਵੀ ਇੱਕ ਲਿਮਿਟ ਦੇ ਵਿੱਚ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਰੱਖੋ। ਜਿਹੜੇ ਘਰਾਂ ਦੇ ਵਿੱਚ ਰਿਸ਼ਤੇਦਾਰਾਂ ਦੀ ਦਖਲਅੰਦਾਜ਼ੀ ਜ਼ਿਆਦਾ ਹੁੰਦੀ ਹੈ ਨਾ, ਉਹ ਘਰ ਵੀ ਬਹੁਤ ਛੇਤੀ ਟੁੱਟ ਜਾਂਦੇ ਆ। ਮੈਂ ਬਹੁਤ ਸਾਰੇ ਐਵੇਂ ਦੇ ਪਰਿਵਾਰ ਦੇਖੇ ਆ ਜਿੱਥੇ ਵਿਆਹੀਆਂ ਹੋਈਆਂ ਕੁੜੀਆਂ ਦੀ ਦਖਲਅੰਦਾਜ਼ੀ ਆਪਣੇ ਪੇਕੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਏ। ਇਹ ਦਖਲਅੰਦਾਜ਼ੀ ਵੀ ਘਰ ਤੋੜ ਦਿੰਦੀ ਹੈ। ਨਾ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਪਾਓ ਕਿ ਜੇ ਮੈਂ ਭੈਣ ਜੀ ਨੂੰ ਕੁਝ ਕਹਿਤਾ ਤਾਂ ਭੈਣ ਜੀ ਬੁਰਾ ਮੰਨ ਜਾਊਗੀ। ਇਹ ਚੀਜ਼ ਨਹੀਂ ਹੈ। ਜਿਹੜੀ ਗੱਲ ਦੇ ਵਿੱਚ ਤੁਹਾਨੂੰ ਲੱਗ ਰਿਹਾ ਨਾ ਕਿ ਦੂਜਿਆਂ ਨੂੰ ਨਹੀਂ ਬੋਲਣਾ ਚਾਹੀਦਾ, ਉੱਥੇ ਉਹਨਾਂ ਨੂੰ ਨਾ ਬੋਲਣ ਦਿਓ। ਇਹ ਚੀਜ਼ਾਂ ਤੁਸੀਂ ਠੀਕ ਹੀ ਸਮਝ ਰਹੇ ਹੁੰਦੇ ਹੋ, ਸਿਰਫ ਤੁਸੀਂ ਖੁਦ ਹੀ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਹੋ ਬੁਰਾ ਮਨਾ ਕੇ, ਜਾਂ ਫਿਰ ਆਪ ਹੀ ਲੋਕਾਂ ਕੋਲ ਢੰਡੋਰਾ ਪਿੱਟ ਦਿੰਦੇ ਹੋ। ਤੇ ਫਿਰ ਜਦੋਂ ਆਪਣਾ ਅਗਲਾ ਆਪਣੀ ਕੋਈ ਗੱਲ ਤੁਹਾਨੂੰ ਨਹੀਂ ਦੱਸਦਾ, ਫਿਰ ਤੁਹਾਨੂੰ ਲੱਗਦਾ ਹੈ ਵੀ ਲੈ, ਮੈਂ ਤਾਂ ਇਹਦੇ ਨਾਲ ਮਾੜੀ ਮਾੜੀ ਗੱਲ ਕਰਦਾ ਆਪਣੇ ਘਰ ਦੀ, ਇਹਦੇ ਨਾਲ ਇਹਦੀ ਜ਼ਿੰਦਗੀ ਦੇ ਵਿੱਚ ਐਡਾ ਕੁਝ ਹੋਇਆ, ਇਹਨੇ ਮੈਨੂੰ ਦੱਸਿਆ ਹੀ ਨਹੀਂ। ਲੋਕ ਸਿਰਫ ਮੌਕੇ ਤੇ ਜ਼ਰੂਰਤ ਦੇ ਅਨੁਸਾਰ ਹੀ ਤੁਹਾਡੇ ਨਾਲ ਵਰਤਦੇ ਆ, ਮੌਕੇ ਤੇ ਜ਼ਰੂਰਤ ਦੇ ਹਿਸਾਬ ਨਾਲ ਹੀ ਉਹ ਤੁਹਾਡੇ ਨਾਲ ਰਿਸ਼ਤਾ ਰੱਖਦੇ ਆ। ਮੈਂ ਹਰ ਹੱਦ ਤੱਕ ਲੋਕਾਂ ਦੇ ਨਾਲ ਵਰਤ ਕੇ ਦੇਖਿਆ ਹੋਇਆ, ਲੋਕਾਂ ਦੀ ਮਦਦ ਕਰਕੇ ਵੇਖਿਆ। ਜਿਹਨੂੰ ਅਸੀਂ ਕਹਿੰਦੇ ਆ ਨਾ ਕਿ ਚੰਗਿਆਈ ਜਿਹੜੀ ਹੱਦ ਤੋਂ ਜ਼ਿਆਦਾ ਹੈ ਨਾ, ਇਹ ਵੀ ਫਿਰ ਤੁਹਾਡੇ ਜੀ ਦਾ ਜੰਜਾਲ ਬਣ ਜਾਂਦੀ ਹੈ, ਕਿਉਂਕਿ ਜੇ ਤੁਹਾਨੂੰ ਸਾਹਮਣੇ ਤੋਂ ਉਵੇਂ ਦਾ ਰਿਸਪੌਂਸ ਨਹੀਂ ਮਿਲ ਰਿਹਾ, ਤੁਸੀਂ ਸੋਚਦੇ ਹੋ ਕਿ ਕੋਈ ਤੁਹਾਨੂੰ ਬੁਰਾ ਨਾ ਕਹਿ ਦੇ, ਲੋਕਾਂ ਨੇ ਫਿਰ ਵੀ ਤੁਹਾਨੂੰ ਉਹੀ ਕਹਿਣਾ ਜੋ ਉਹ ਕਹਿੰਦੇ ਨੇ। ਜਿਹੜੇ ਲੋਕੀ ਸੱਚੀ ਸ਼ਰੀਫ ਹੁੰਦੇ ਆ ਨਾ, ਹੱਦ ਤੋਂ ਜ਼ਿਆਦਾ ਸ਼ਰਾਫਤ ਜਿਨ੍ਹਾਂ ਦੇ ਵਿੱਚ ਹੁੰਦੀ ਹੈ, ਹਨਾ, ਲੋਕੀ ਉਹਨੂੰ ਵੀ ਕਹਿੰਦੇ ਆ ਵੀ ਇਹ ਬੰਦਾ ਮੂੰਹ ਦਾ ਹੀ ਮਿੱਠਾ ਏ, ਦਿਲ 'ਚ ਤਾਂ ਇਹਦੇ ਖਬਰੇ ਕੀ ਚੱਲਦਾ। ਕਿਸੇ ਨੇ ਤੁਹਾਡਾ ਯਕੀਨ ਨਹੀਂ ਕਰਨਾ। ਸੋ ਪੀਪਲ ਪਲੀਜ਼ਿੰਗ ਹੋਣਾ ਬੰਦ ਕਰ ਦਿਓ। ਕਈ ਵਾਰ ਨਾ ਖਾਸ ਕਰਕੇ ਕੁੜੀਆਂ ਇਹ ਗੱਲ ਬਹੁਤ ਜ਼ਿਆਦਾ ਕਰਦੀਆਂ ਕਿ ਜੇ ਸਿਹਤ ਠੀਕ ਵੀ ਨਹੀਂ ਹੈਗੀ ਜਾਂ ਕੋਈ ਗੈਸਟ ਘਰੇ ਆ ਗਏ, ਠੀਕ ਹੈ, ਤਾਂ ਕਿਉਂਕਿ ਪਹਿਲਾਂ ਹੁੰਦਾ ਸੀ ਕਿ ਜੇ ਕੋਈ ਮਹਿਮਾਨ ਆਇਆ ਹੈ ਨਾ, ਉਹ ਮਹਿਮਾਨ ਦੀ ਤਰ੍ਹਾਂ ਨਹੀਂ ਸੀ ਹੁੰਦੇ। ਅਸੀਂ ਆਪਣੇ ਬਚਪਨ ਦੇ ਵਿੱਚ ਜੋ ਦੇਖਿਆ ਹੋਇਆ ਕਿ ਉਹ ਜੇ ਆਏ ਨੇ ਤਾਂ ਖਾਣਾ ਬਣਾਉਣ ਦੇ ਵਿੱਚ ਵੀ ਤੁਹਾਡੀ ਹੈਲਪ ਕਰ ਰਹੇ ਆ, ਸਰਵ ਕਰਨ ਦੇ ਵਿੱਚ ਵੀ ਹੈਲਪ ਕਰ ਰਹੇ ਆ। ਅੱਜ ਕੱਲ੍ਹ ਦੇ ਜਿਹੜੇ ਗੈਸਟ ਹੈ, ਉਹ ਵੀ ਸਾਨੂੰ ਮਤਲਬ ਬਣਨਾ ਨਹੀਂ ਆਉਂਦਾ। ਅਸੀਂ ਆ ਕੇ ਬਿਲਕੁਲ ਮਤਲਬ ਆ ਕੇ ਆਰਾਮ ਨਾਲ ਬੈਠੇ ਹੋਏ ਆ ਤੇ ਇੱਕ ਬੰਦਾ ਅਸੀਂ ਉਮੀਦ ਕਰਦੇ ਆ ਵੀ ਉਹੀ ਇੱਕ ਬੰਦਾ ਸਾਨੂੰ ਬਣਾਵੇ, ਉਹ ਸਰਵ ਕਰੇ, ਉਹਦੀ ਚਾਹੇ ਸਿਹਤ ਠੀਕ ਹੈਗੀ ਹੈ ਚਾਹੇ ਨਹੀਂ ਠੀਕ ਹੈਗੀ। ਤੇ ਅਗਲੇ ਤੁਸੀਂ ਨਹੀਂ ਬੋਲ ਰਹੇ ਤਾਂ ਕਿ ਲੋਕਾਂ ਨੂੰ ਬੁਰਾ ਨਾ ਲੱਗ ਜੇ। ਜਿਹਨੂੰ ਬੁਰਾ ਲੱਗਦਾ ਬਈ ਉਹਨੂੰ ਲੱਗਣ ਦਿਓ ਬੁਰਾ। ਲੋਕਾਂ ਨੇ ਤੁਹਾਨੂੰ ਨਹੀਂ, ਬਾਅਦ ਦੇ ਵਿੱਚ ਵੀ ਕਿਸੇ ਨੇ ਚੰਗੇ ਨਹੀਂ ਕਹਿਣਾ। ਬੈਟਰ ਵਨ ਆਪਸ਼ਨ ਚੂਜ਼ ਕਰ ਲਓ ਕਿ ਲੋਕੀ ਤੁਹਾਡੇ ਬਾਰੇ ਅੱਜ ਹੀ ਜਿਨ੍ਹਾਂ ਨੇ ਜੋ ਕੁਝ ਬੁਰਾ ਕਹਿਣਾ ਉਹ ਕਹਿ ਲੈਣ ਤੇ ਤੁਸੀਂ ਆਪਣੀ ਜ਼ਿੰਦਗੀ ਠੀਕ ਠਾਕ ਢੰਗ ਨਾਲ ਜੀ ਲਓ, ਇਹ ਜ਼ਿਆਦਾ ਜ਼ਰੂਰੀ ਹੈ। ਤੀਜੀ ਗਲਤੀ ਜਿਹੜੀ ਅਸੀਂ ਕਰਦੇ ਹਾਂ, ਜਿਸ ਕਾਰਨ ਲੋਕ ਸਾਡੇ ਤੇ ਹਾਵੀ ਹੋ ਜਾਂਦੇ ਆ, ਸਾਡਾ ਫਾਇਦਾ ਚੁੱਕਦੇ ਆ, ਅਸੀਂ ਆਪਣੀਆਂ ਸਮੱਸਿਆਵਾਂ ਲੋਕਾਂ ਨਾਲ ਸਾਂਝੀਆਂ ਕਰਦੇ ਹਾਂ, ਨਾ ਕਰਿਆ ਕਰੋ। ਲੋਕ ਤੁਹਾਡੀਆਂ ਇਹਨਾਂ ਆਦਤਾਂ ਦਾ ਹੱਦ ਤੋਂ ਜ਼ਿਆਦਾ ਫਾਇਦਾ ਚੁੱਕਦੇ ਆ। ਲੋਕ ਤੁਹਾਨੂੰ ਬੁੱਧੂ ਬਣਾਉਂਦੇ ਨੇ। ਕਿਸੇ ਨੇ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਕਰਨਾ। ਤੁਹਾਡੀ ਸਮੱਸਿਆ ਦਾ ਹੱਲ ਜਾਂ ਤਾਂ ਤੁਸੀਂ ਆਪ ਖੁਦ ਹੀ ਕਰੋਗੇ ਤੇ ਜਾਂ ਫਿਰ ਤੁਹਾਨੂੰ ਜਿਹਦੇ ਨਾਲ ਸਮੱਸਿਆ ਹੈਗੀ ਹੈ, ਉਹਦੇ ਨਾਲ ਬੈਠ ਕੇ ਤੁਹਾਨੂੰ ਡਿਸਕਸ ਕਰਨੀ ਪੈਣੀ ਹੈ ਗੱਲ। ਫਿਰ ਉਹੀ ਕਿ ਵਿੱਚ ਤਾਂ ਤੁਹਾਨੂੰ ਖੁਦ ਨੂੰ ਹੀ ਪੈਣਾ ਪੈਣਾ ਹੈ। ਕਿਸੇ ਨੇ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਕਰਨਾ। ਕਈ ਵਾਰ ਨਾ ਅੱਜ ਕੱਲ੍ਹ ਰਿਸ਼ਤੇਦਾਰ ਵੀ ਐਵੇਂ ਦੇ ਨੇ ਕਿ ਤੁਸੀਂ ਕਿਸੇ ਤੋਂ ਦੁਖੀ ਹੋ ਕੇ ਕਿਸੇ ਨੂੰ ਆਪਣੀ ਸਮੱਸਿਆ ਦੱਸਦੇ ਹੋ, ਹਨਾ, ਪਰੇਸ਼ਾਨ ਹੋ ਤੁਸੀਂ, ਕਿਸੇ ਨੂੰ ਆਪਣੀ ਸਮੱਸਿਆ ਦੱਸੀ। ਅੱਜ ਕੱਲ੍ਹ ਲੋਕੀ ਰਿਕਾਰਡਿੰਗਸ ਕਰਦੇ ਆ ਫੋਨਾਂ ਦੇ ਵਿੱਚ। ਤੁਸੀਂ ਕਿਸੇ ਨੂੰ ਪਰੇਸ਼ਾਨ ਹੋ ਕੇ ਆਪਣੇ ਘਰ ਦੀ ਕੋਈ ਗੱਲ ਦੱਸਦੇ ਹੋ ਕਿ ਮੇਰੇ ਘਰ ਦੇ ਵਿੱਚ ਇਹ ਚੱਲ ਰਿਹਾ ਹੈ, ਇਹ ਚੀਜ਼ ਠੀਕ ਨਹੀਂ ਹੈ, ਮੈਂ ਇਸ ਚੀਜ਼ ਤੋਂ ਪਰੇਸ਼ਾਨ ਆ। ਅਗਲੇ ਨੇ ਤੁਹਾਡੀ ਉਹ ਰਿਕਾਰਡਿੰਗ ਦੋ ਚਾਰ ਰਿਸ਼ਤੇਦਾਰਾਂ ਨੂੰ ਹੋਰ ਭੇਜ ਦੇਣੀ। ਲੋਕੀ ਹੱਸਦੇ ਆ ਤੁਹਾਡੀਆਂ ਗੱਲਾਂ, ਤੁਹਾਡੇ ਦੁੱਖ, ਤੁਹਾਡੀਆਂ ਪਰੇਸ਼ਾਨੀਆਂ ਸੁਣ ਕੇ ਆਪਸ ਦੇ ਵਿੱਚ। ਨਾ ਦੱਸਿਆ ਕਰੋ ਕਿਸੇ ਨੂੰ ਵੀ ਆਪਣੀਆਂ ਪਰੇਸ਼ਾਨੀਆਂ, ਆਪਣੇ ਦੁੱਖ, ਆਪਣੀਆਂ ਤਕਲੀਫਾਂ, ਆਪਣੀਆਂ ਪਰੇਸ਼ਾਨੀਆਂ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੀ ਸਾਂਝੀਆਂ ਕਰਿਆ ਕਰੋ। ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਨਾ, ਉਹ ਇਹੀ ਕਹਿੰਦਾ, ਤੇ ਮੇਰੀ ਜ਼ਿੰਦਗੀ ਦਾ ਜਿੰਨਾ ਕੁ ਅਨੁਭਵ ਹੈਗਾ ਨਾ, ਉਹ ਵੀ ਇਹੀ ਕਹਿੰਦਾ, ਕਿਸੇ ਨੂੰ ਆਪਣੀਆਂ ਦੁੱਖ ਤਕਲੀਫਾਂ ਵੀ ਨਾ ਦੱਸੋ। ਲੋਕੀ ਤੁਹਾਡੇ ਦੇ ਨਾ ਤੁਹਾਡੀਆਂ ਖੁਸ਼ੀਆਂ ਬਰਦਾਸ਼ਤ ਕਰ ਸਕਦੇ ਨੇ ਤੇ ਲੋਕ ਤੁਹਾਡੇ ਦੁੱਖਾਂ ਦੇ ਵਿੱਚ ਵੀ ਤੁਹਾਡੇ ਤੇ ਹੱਸਦੇ ਆ। ਕਈ ਵਾਰ ਨਾ ਜੇ ਸਾਨੂੰ ਇਹ ਵੀ ਜਿੱਥੋਂ ਉਮੀਦ ਨਹੀਂ ਹੁੰਦੀ ਕਿ ਹਾਂ, ਸਾਨੂੰ ਪਤਾ ਹੈ ਕਿ ਜੇ ਅਸੀਂ ਪਰੇਸ਼ਾਨ ਆ, ਇਹ ਬੰਦੇ ਨੇ ਸਾਡੀ ਕੋਈ ਮਦਦ ਨਹੀਂ ਕਰਨੀ, ਸਾਡਾ ਕੁਝ ਵੀ ਚੰਗਾ ਨਹੀਂ ਕਰਨਾ, ਪਰ ਅਸੀਂ ਇਹ ਚੀਜ਼ ਸਾਨੂੰ ਬਰਦਾਸ਼ਤ ਕਰਨੀ ਔਖੀ ਹੋ ਜਾਂਦੀ ਹੈ ਕਿ ਅਸੀਂ ਪਰੇਸ਼ਾਨ ਆ ਤੇ ਅਗਲਾ ਖੁਸ਼ ਹੋ ਰਿਹਾ ਹੈ। ਲੋਕਾਂ ਨੂੰ ਧੱਕੇ ਤੋਂ ਖੁਸ਼ ਹੋਣ ਦੇ ਮੌਕੇ ਨਾ ਦਿਓ, ਉਹਨਾਂ ਨਾਲ ਆਪਣੀਆਂ ਸਮੱਸਿਆਵਾਂ ਸਾਂਝੀਆਂ ਨਾ ਕਰੋ। ਤੁਹਾਡੇ ਨਾ ਬਹੁਤ ਸਾਰੇ ਜਾਣਕਾਰ, ਤੁਹਾਡੇ ਆਂਢੀ ਗੁਆਂਢੀ, ਤੁਹਾਡੇ ਰਿਸ਼ਤੇਦਾਰ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਤੁਹਾਡੇ ਘਰ ਦੀਆਂ ਗੱਲਾਂ ਦੇ ਵਿੱਚੋਂ ਸਵਾਦ ਲੈਂਦੇ ਆ। ਬਹੁਤ ਸਾਰੇ ਲੋਕਾਂ ਦੀ ਇਹ ਆਦਤ ਬਣੀ ਹੋਈ ਹੁੰਦੀ ਹੈ ਕਿ ਜੇ ਦਰਾਣੀ ਜਠਾਣੀ ਦੇ ਵਿੱਚ ਕੋਈ ਗੱਲ ਹੋ ਗਈ ਨਾ, ਤਾਂ ਉਹਨਾਂ ਨੇ ਹਰ ਗੱਲ ਜਿਹੜੀ ਆ ਪਤਾ ਕਰਨੀ ਹੈ ਤੇ ਫਿਰ ਕਿਸੇ ਇੱਕ ਪਾਰਟੀ ਨੂੰ ਜੁਆਇਨ ਕਰ ਲੈਣਾ, ਜਿੱਧਰ ਦਾ ਪੱਲੜਾ ਭਾਰੀ ਹੈ ਉਹਨੂੰ ਚੰਗਾ ਬਣਾ ਦੇਣਾ। ਤੁਹਾਡੇ ਘਰ ਨੇ ਟੁੱਟ ਜਾਣਾ, ਤੁਹਾਡੇ ਰਿਸ਼ਤਿਆਂ ਦੇ ਵਿੱਚ ਫਰਕ ਪੈ ਜਾਣਾ ਤੇ ਅਗਲਾ ਦੋਨੇ ਪਾਸੇ ਵਰਤਦਾ ਰਹਿ ਜਾਂਦਾ। ਨੁਕਸਾਨ ਕਿਹਦਾ ਹੋਇਆ? ਤੁਹਾਡਾ। ਬਹੁਤ ਸਾਰੇ ਲੋਕਾਂ ਦੀ ਐਵੇਂ ਦੀ ਆਦਤ ਆ ਜਿਨ੍ਹਾਂ ਨੂੰ ਇਹ ਸੁਭਾਅ ਬਣਿਆ ਹੁੰਦਾ ਕਿ ਦੂਜਿਆਂ ਦੇ ਘਰਾਂ ਦੇ ਵਿੱਚ ਸਿੰਗ ਫਸਾ ਕੇ ਰੱਖੋ। ਮਨੋਰੰਜਨ ਲਈ ਕੁਝ ਤਾਂ ਚਾਹੀਦਾ ਨਾ ਜ਼ਿੰਦਗੀ ਦੇ ਵਿੱਚ, ਕਿਉਂਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਪੋਜ਼ਿਟਿਵ ਹੈਗਾ ਨਹੀਂ ਕਰਨ ਦੇ ਲਈ। ਤਾਂ ਆਪਣਾ ਕੋਈ ਲਾਈਫ ਦਾ ਜਿਹੜਾ ਹੈ ਨਾ ਗੋਲ ਰੱਖੋ, ਉਸ ਗੋਲ ਦੇ ਉੱਤੇ ਫੋਕਸ ਰੱਖੋ। ਤੇ ਪਲੀਜ਼ ਮੈਂ ਇਹ ਗੱਲ ਵਾਰ-ਵਾਰ ਕਹਿ ਰਹੀ ਹਾਂ, ਲੋਕਾਂ ਦੇ ਨਾਲ ਆਪਣੀਆਂ ਪ੍ਰੋਬਲਮਸ ਡਿਸਕਸ ਨਾ ਕਰੋ। ਕੋਈ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਹੈ ਨਾ, ਉਹ ਉਹਨਾਂ ਦਾ ਬਿਲਕੁਲ ਵੀ ਕਿਸੇ ਨੇ ਸੋਲਿਊਸ਼ਨ ਨਹੀਂ ਕਰਨਾ। ਲੋਕ ਤੁਹਾਡੇ ਫਾਇਦਾ ਚੁੱਕਦੇ ਆ ਤੁਹਾਡੀਆਂ ਪਰੇਸ਼ਾਨੀਆਂ ਦਾ, ਲੋਕ ਹੱਸਦੇ ਨੇ ਤੁਹਾਡੇ ਤੇ, ਲੋਕਾਂ ਨੂੰ ਮੌਕਾ ਮਿਲ ਜਾਂਦਾ ਤੁਹਾਡੇ ਤੇ ਹੱਸਣ ਦਾ।
ਅਗਲੀ ਗੱਲ ਜਿਹਦਾ ਲੋਕ ਫਾਇਦਾ ਚੁੱਕਦੇ ਨੇ ਤੁਹਾਡੀ ਗੱਲ ਦਾ, ਹਨਾ, ਉਹ ਗੱਲ ਕਿਹੜੀ ਹੈ ਕਿ ਕੋਈ ਤੁਹਾਡਾ ਅਪਮਾਨ ਕਰ ਰਿਹਾ ਹੈ। ਸਭ ਤੋਂ ਪਹਿਲੀ ਗੱਲ ਤਾਂ ਅਸੀਂ ਇਹ ਸਮਝੀਏ ਕਿ ਬਾਹਰਲਾ ਬੰਦਾ ਨਾ ਕਦੇ ਵੀ ਸਾਡਾ ਛੇਤੀ ਕੀਤਿਆਂ ਅਪਮਾਨ ਕਰ ਨਹੀਂ ਸਕਦਾ। ਜੇ ਕਰ ਵੀ ਦੇਵੇ, ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਫਰਕ ਇਨ ਦਾ ਸੈਂਸ ਕਿ ਮੈਂ ਕਿਵੇਂ ਕਹਿ ਰਹੀ ਹਾਂ, ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਸੜਕ ਤੇ ਜਾਂਦਾ ਕੋਈ ਵੀ ਬੰਦਾ, ਤੁਸੀਂ ਕਾਰ ਡਰਾਈਵ ਕਰ ਰਹੇ ਹੋ, ਤੁਹਾਡੀ ਟ੍ਰੈਫਿਕ ਦੇ ਵਿੱਚ ਕਿਸੇ ਨਾਲ ਕੋਈ ਕਹਾ ਸੁਣੀ ਹੋ ਗਈ, ਦੋ ਗੱਲਾਂ ਉਹਨੇ ਕਹਿਤੀਆਂ, ਦੋ ਤੁਸੀਂ ਕਹਿਤੀਆਂ, ਹਾਂ ਠੀਕ ਹੈ, ਉੱਥੇ ਉਸ ਵੇਲੇ ਤੁਸੀਂ ਡਿਸਟਰਬ ਹੋਵੋਗੇ, ਉਸ ਚੀਜ਼ ਨੂੰ ਤੁਸੀਂ ਦਿਲ ਤੇ ਨਹੀਂ ਨਾ ਲਾਓਗੇ, ਉਸ ਚੀਜ਼ ਨੂੰ ਲੈ ਕੇ ਨਹੀਂ ਨਾ ਬੈਠੇ ਰਹੋਗੇ। ਅਸੀਂ ਦੁਖੀ ਕਦੋਂ ਹੁੰਨੇ ਆ, ਪਰੇਸ਼ਾਨ ਕਦੋਂ ਹੁੰਨੇ ਆ? ਜਦੋਂ ਸਾਡਾ ਕੋਈ ਆਪਣਾ ਨੀਅਰ ਐਂਡ ਡੀਅਰ ਵਨ ਸਾਨੂੰ ਕੋਈ ਕੁਝ ਕਹਿੰਦਾ, ਹਨਾ। ਤੁਹਾਡਾ ਕਿਸੇ ਨੇ ਅਪਮਾਨ ਕੀਤਾ ਤੇ ਉਹਦਾ ਸੁਭਾਅ ਬਣ ਗਿਆ, ਉਹ ਤੁਹਾਡਾ ਅਪਮਾਨ ਕਰ ਰਿਹਾ ਵਾਰ-ਵਾਰ। ਤੁਸੀਂ ਉਸ ਅਪਮਾਨ ਤੋਂ ਦੁਖੀ ਤਾਂ ਹੁੰਨੇ ਹੋ, ਤੁਸੀਂ ਕੋਈ ਸਬਕ ਨਹੀਂ ਲੈਂਦੇ ਉਸ ਅਪਮਾਨ ਤੋਂ। ਮੈਂ ਇਹ ਗੱਲ ਹਮੇਸ਼ਾ ਕਹਿੰਦੀ ਆ, ਇਹ ਬਹੁਤ ਸਾਰੇ ਲੋਕੀ ਇਹ ਗੱਲ ਕਹਿੰਦੇ ਆ ਕਿ ਕਈ ਵਾਰ ਨਾ ਸਥਿਤੀਆਂ ਐਵੇਂ ਦੀਆਂ ਹੁੰਦੀਆਂ ਵੀ ਅਸੀਂ ਨਾ ਤਾਂ ਉਹ ਮਾਹੌਲ ਛੱਡ ਕੇ ਜਾ ਸਕਦੇ ਹਾਂ, ਵੀ ਹੁਣ ਅਸੀਂ ਜੇ ਪਰਿਵਾਰਕ ਮੈਂਬਰ ਹੀ ਐਵੇਂ ਦੇ ਹੋਣ ਜਾਂ ਸੱਸ ਜਾਂ ਸਹੁਰਾ ਐਵੇਂ ਦਾ ਹੋਵੇ, ਦਰਾਣੀ ਜਠਾਣੀ ਐਵੇਂ ਦੀ ਹੋਵੇ, ਜਾਂ ਜੇ ਘਰ ਵਾਲਾ ਹੀ ਐਵੇਂ ਦਾ ਹੋਵੇ, ਹਨਾ, ਅਸੀਂ ਕੀ ਕਰੀਏ, ਘਰ ਵਾਲੀ ਐਵੇਂ ਦੀ ਹੋਵੇ, ਅਸੀਂ ਕੀ ਕਰੀਏ। ਬਹੁਤ ਸਾਰੇ ਸਾਡੇ ਰਿਸ਼ਤੇ ਐਵੇਂ ਦੇ ਹੁੰਦੇ ਆ ਜਿੱਥੇ ਅਸੀਂ ਬਸ ਇੱਕ ਕੰਧ ਨਹੀਂ ਕਰ ਸਕਦੇ ਹੁੰਦੇ, ਹਨਾ। ਤੁਸੀਂ ਮਨਾਂ ਦੇ ਵਿੱਚ ਤਾਂ ਕੰਧ ਕਰ ਸਕਦੇ ਹੋ ਨਾ, ਤੁਹਾਨੂੰ ਪਤਾ ਕਿ ਸਾਹਮਣੇ ਵਾਲੇ ਬੰਦੇ ਦੀ ਫਿਤਰਤ ਬਣੀ ਹੋਈ ਹੈ, ਠੀਕ, ਉਹਦਾ ਸੁਭਾਅ ਏ। ਕਹਿੰਦੇ ਨਾ ਕਿ ਭਾਅ ਬਦਲ ਜਾਂਦੇ ਆ, ਸੁਭਾਅ ਨਹੀਂ ਬਦਲਦੇ, ਆਦਤਾਂ ਥੋੜੀ ਬਦਲਦੀਆਂ। ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਲੋਕਾਂ ਦੇ ਸੁਭਾਅ ਨਹੀਂ ਬਦਲਦੇ। ਦੇਖੋ, ਤੁਸੀਂ ਲੋਕਾਂ ਦੇ ਸੁਭਾਅ ਨਹੀਂ ਬਦਲ ਸਕਦੇ, ਲੋਕ ਤਾਂ ਬਦਲ ਸਕਦੇ ਹੋ ਨਾ, ਆਪਣਾ ਸਰਕਲ ਤਾਂ ਚੇਂਜ ਕਰ ਸਕਦੇ ਹੋ ਨਾ। ਸਭ ਤੋਂ ਇਹ ਜ਼ਰੂਰੀ ਚੀਜ਼ ਹੈ ਸਮਝਣੀ। ਮੈਂ ਨਹੀਂ ਕਹਿੰਦੀ ਕਿ ਕਿਸੇ ਨੇ ਤੁਹਾਡਾ ਅਪਮਾਨ ਕੀਤਾ, ਤੁਸੀਂ ਉਸ ਅਪਮਾਨ ਦੇ ਬੋਝ ਨੂੰ ਨਾਲ ਲੈ ਕੇ ਚੱਲੋ, ਉਸ ਅਪਮਾਨ ਨੂੰ ਢੋਈ ਚੱਲੋ। ਜ਼ਿੰਦਗੀ ਅੱਗੇ ਵਧ ਰਹੀ ਹੈ, ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਭੁੱਲ ਜਾਣਾ ਬੈਟਰ ਹੁੰਦਾ ਹੈ। ਲੋਕਾਂ ਨੂੰ ਮਾਫ ਕਰ ਦਿਓ। ਮਾਫ ਇਨ ਦਾ ਸੈਂਸ ਤੁਸੀਂ ਕਿਸ ਤਰ੍ਹਾਂ ਮਾਫ ਕਰਨਾ ਹੈ ਉਹਨਾਂ ਨੂੰ, ਕਿ ਉਹਨਾਂ ਨੇ ਜੋ ਕੀਤਾ ਤੁਸੀਂ ਉਸ ਚੀਜ਼ ਨੂੰ ਛੱਡ ਦਿਓ, ਪਰ ਤੁਹਾਡੇ ਨਾਲ ਕਿਉਂ ਹੋਇਆ ਉਹ ਸਭ ਕੁਝ, ਉਹ ਤੁਹਾਡਾ ਸਬਕ ਹੈ। ਉਸ ਸਬਕ ਨੂੰ ਕਦੇ ਨਾ ਭੁੱਲਿਓ। ਕਈ ਵਾਰ ਸਾਡੇ ਹੱਦ ਤੋਂ ਜ਼ਿਆਦਾ ਚੰਗੇ ਹੋਣ ਦਾ ਜਿਹੜਾ ਸਿਲਾ ਹੈ ਨਾ, ਉਹ ਸਾਨੂੰ ਲੋਕ ਦਿੰਦੇ ਆ। ਲੋਕਾਂ ਨੂੰ ਆਪਣੇ ਵਾਰ-ਵਾਰ ਖੁਦ ਨੂੰ ਅਪਮਾਨਿਤ ਕਰਨ ਦਾ ਮੌਕਾ ਨਾ ਦਿਓ, ਇੱਕ ਲਿਮਿਟ ਸੈੱਟ ਕਰੋ ਲੋਕਾਂ ਨਾਲ। ਮੈਂ ਤੁਹਾਡੇ ਨਾਲ ਨਾ ਆਪਣਾ ਇੱਕ ਅਨੁਭਵ ਸਾਂਝਾ ਕਰਦੀ ਹਾਂ ਕਿ ਇੱਕ ਵਾਰ ਮੇਰੀ ਜ਼ਿੰਦਗੀ ਦੇ ਵਿੱਚ ਇਹ ਸਮੱਸਿਆ ਆਈ ਸੀ ਕਿ ਮੇਰਾ ਕੋਈ ਜਾਣਕਾਰ ਸੀ ਤੇ ਉਹਨੇ, ਕਿਉਂਕਿ ਦੇਖੋ ਪਰਿਵਾਰਕ ਮੈਂਬਰ ਤਾਂ ਤੁਹਾਡੇ ਬਾਰੇ ਜਾਣਦੇ ਹੀ ਹੁੰਦੇ ਆ ਕਿ ਤੁਸੀਂ ਕਿਸ ਤਰ੍ਹਾਂ ਦੇ ਹੈਗੇ ਹੋ, ਹਨਾ। ਤੁਸੀਂ ਚੀਜ਼ਾਂ ਨੂੰ ਕਲੀਅਰ ਕਰ ਦਿਓ ਹਰ ਕਿਸੇ ਨੂੰ ਕਿ ਤੁਸੀਂ ਐਵੇਂ ਦੇ ਹੋ। ਜੇ ਤੁਹਾਡੀ ਜ਼ਿੰਦਗੀ ਦੇ ਕੋਈ ਅਸੂਲ ਹੁੰਦੇ ਆ ਨਾ, ਤਾਂ ਫਿਰ ਹਰ ਕੋਈ ਜਿਹਨੇ ਤੁਹਾਡੇ ਉਸ ਸਰਕਲ ਦੇ ਵਿੱਚ ਆਉਣਾ, ਉਹ ਤੁਹਾਡੇ ਅਸੂਲਾਂ ਨੂੰ ਸਵੀਕਾਰ ਕੇ ਆਉਂਦਾ, ਤੇ ਜਿਹੜਾ ਤੁਹਾਡੇ ਅਸੂਲਾਂ ਦੇ ਮੇਚ ਦਾ ਬੰਦਾ ਹੈ ਹੀ ਨਹੀਂ, ਤੁਸੀਂ ਉਹਨੂੰ ਆਪਣੇ ਸਰਕਲ ਦੇ ਵਿੱਚ ਵਾੜ ਕੇ ਵੀ ਕੀ ਕਰਨਾ।
ਕੋਈ ਮੇਰਾ ਇੱਕ ਜਾਣਕਾਰ ਸੀਗਾ ਜਿਹਨੇ, ਮਤਲਬ, ਕੁਝ ਔਰਤਾਂ ਨੂੰ ਆਦਤ ਹੁੰਦੀ ਹੈ ਨਾ ਕਿ ਲੋਕਾਂ ਬਾਰੇ ਝੂਠੀਆਂ ਅਫਵਾਹਾਂ ਫੈਲਾਉਣੀਆਂ ਵੀ ਫਲਾਣਾ ਬੰਦਾ ਐਵੇਂ ਕਰਦਾ, ਇਹ ਐਵੇਂ ਕਰਦਾ, ਇਹਨੇ ਮੈਨੂੰ ਇਹ ਕਿਹਾ, ਉਹ ਕਿਹਾ, ਠੀਕ ਹੈ। ਉਹਨੇ ਮਤਲਬ ਇਸ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਸ਼ੁਰੂ ਕਰਤੇ। ਹੁਣ ਜਿਹੜੇ ਮੈਨੂੰ ਜਾਣਦੇ ਆ, ਠੀਕ ਹੈ, ਉਹਨਾਂ ਨੂੰ ਤਾਂ ਪਤਾ ਸੀਗਾ ਕਿ ਇਹ ਚੀਜ਼ ਨਹੀਂ ਹੋਣੀ, ਤਾਂ ਮੈਨੂੰ ਵੀ ਸਟਾਰਟਿੰਗ ਦੇ ਵਿੱਚ ਮੈਂ ਉਸ ਚੀਜ਼ ਨੂੰ ਇਗਨੋਰ ਕੀਤਾ ਕਿ ਚਲੋ ਕੋਈ ਗੱਲ ਨਹੀਂ, ਹਰ ਕਿਸੇ ਦਾ ਸੁਭਾਅ ਹੁੰਦਾ, ਉਹਨੇ ਇਸ ਤਰ੍ਹਾਂ ਕਰ ਲਿਆ ਤਾਂ ਕੋਈ ਗੱਲ ਨਹੀਂ। ਪਰ ਫਿਰ ਜਦੋਂ ਲੌਂਗ ਟਰਮ ਦੇ ਵਿੱਚ ਉਹਦੀ ਉਹ ਆਦਤ ਨਹੀਂ ਬਦਲੀ, ਹਨਾ, ਤਾਂ ਫਿਰ ਮੈਂ ਇੱਕ ਦਿਨ ਬੈਠ ਕੇ ਪਿਆਰ ਦੇ ਨਾਲ ਉਹਨਾਂ ਨੂੰ ਸਮਝਾਇਆ। ਮੈਂ ਬਿਲਕੁਲ ਚੀਜ਼ਾਂ ਉਹਨਾਂ ਦੇ ਸਾਹਮਣੇ ਕਲੀਅਰ ਕਰਕੇ ਰੱਖੀਆਂ ਕਿ ਦੇਖੋ, ਮੈਨੂੰ ਤੁਹਾਡੇ ਬਾਰੇ ਸਭ ਕੁਝ ਪਤਾ ਹੈ, ਮੈਂ ਤੁਹਾਡੀ ਫਿਤਰਤ ਵੀ ਚੰਗੀ ਤਰ੍ਹਾਂ ਸਮਝ ਚੁੱਕੀ ਹਾਂ, ਜਾਣ ਚੁੱਕੀ ਹਾਂ, ਤੇ ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਸ ਪਰਸਨ ਦੇ ਬਾਰੇ ਕਹੀ ਹੈ ਜਾਂ ਜਿਹਦੇ ਕੋਲ ਕਹੀ ਹੈ, ਮੈਂ ਉਸ ਬੰਦੇ ਨੂੰ ਸਾਹਮਣੇ ਬਿਠਾ ਕੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀ ਹਾਂ। ਤੇ ਜਾਂ ਤਾਂ ਤੁਸੀਂ ਪ੍ਰੋਮਿਸ ਕਰੋ ਕਿ ਤੁਸੀਂ ਅੱਗਿਓਂ ਮੇਰੇ ਬਾਰੇ ਕੋਈ ਗੱਲ ਜਿਹੜੀ ਹੈ ਉਹ ਨਹੀਂ ਕਰੋਗੇ, ਹਨਾ। ਤਾਂ ਅਗਲੇ ਨੂੰ ਕੰਨ ਹੋ ਗਏ ਨਾ ਮੁੜ ਕੇ। ਚੀਜ਼ਾਂ ਕਲੀਅਰ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ। ਕਈ ਵਾਰ ਅਸੀਂ ਰਿਸ਼ਤੇ ਬਚਾਉਣ ਕਰਕੇ ਨਾ ਚੀਜ਼ਾਂ ਕਲੀਅਰ ਨਹੀਂ ਕਰਦੇ ਹੈਗੇ। ਸਾਨੂੰ ਲੱਗਦਾ ਕਿ ਨਹੀਂ, ਗਲਤ ਬਰਦਾਸ਼ਤ ਕਰੀ ਚੱਲੋ। ਜੇ ਤੁਸੀਂ ਗਲਤ ਬਰਦਾਸ਼ਤ ਕਰਦੇ ਹੋ ਨਾ, ਤਾਂ ਤੁਸੀਂ ਸਹੀ ਹੋ ਕੇ ਵੀ ਗਲਤ ਹੋ ਜਾਓਗੇ। ਲੋਕਾਂ ਨੂੰ ਲੱਗਦਾ ਕਿ ਹਾਂ, ਕਿੰਨਾ ਕੁ ਚਿਰ ਤੁਸੀਂ ਲੋਕਾਂ ਨੂੰ ਕਲੈਰੀਫਾਈ ਕਰੋਗੇ ਕਿ ਨਹੀਂ, ਇਹ ਗੱਲ ਮੇਰੀ ਨਹੀਂ ਹੈ, ਜਾਂ ਲੋਕ ਤੁਹਾਡੇ ਬਾਰੇ ਕਿੰਨਾ ਕੁ ਚਿਰ ਸਮਝਦੇ ਰਹਿਣਗੇ। At the end of the day ਇੱਕ ਦਿਨ ਤਾਂ ਜਾ ਕੇ ਅਗਲੇ ਨੂੰ ਵੀ ਲੱਗਦਾ ਨਾ ਕਿ ਹੋ ਸਕਦਾ ਇਹ ਬੰਦਾ ਹੀ ਐਵੇਂ ਕਰਦਾ ਹੋਵੇ, ਇਹਦਾ ਹੀ ਕਸੂਰ ਹੋਵੇ। ਤੁਹਾਡੇ ਬਾਰੇ ਕੋਈ ਕੁਝ ਵੀ ਕਹੀ ਜਾ ਰਿਹਾ, ਤੁਸੀਂ ਬੋਲਦੇ ਹੀ ਨਹੀਂ। ਕਿਉਂ ਨਹੀਂ ਬੋਲਦੇ? ਰੱਬ ਨੇ ਜ਼ੁਬਾਨ ਦਿੱਤੀ ਹੈ ਨਾ, ਦਿਮਾਗ ਦਿੱਤਾ ਸਭ ਨੂੰ ਵੱਖੋ ਵੱਖਰਾ, ਠੀਕ ਹੈ। ਬਸ਼ੀਰ ਬਦਰ ਸਾਹਿਬ ਦਾ ਇੱਕ ਸ਼ੇਅਰ ਹੈ, "ले दे के बस एक नज़र ही तो है, क्यों देखें दुनिया को किसी और की नज़र से।" ਨਜ਼ਰ ਤੇ ਨਜ਼ਰੀਆ ਜ਼ਿੰਦਗੀ ਨੂੰ ਦੇਖਣ ਦਾ ਹਰ ਕਿਸੇ ਦਾ ਵੱਖਰਾ ਹੁੰਦਾ ਹੈ, ਹਰ ਕਿਸੇ ਦੀ ਫਿਲਾਸਫੀ ਜ਼ਿੰਦਗੀ ਦੇ ਲਈ ਵੱਖਰੀ ਹੈ। ਤੁਸੀਂ ਚੁੱਪ ਹੋ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਗਲਾ ਅਗਲਾ ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ ਤੁਸੀਂ ਰੋਕਿਆ ਨਹੀਂ। ਰੋਕ ਦਿਓ, ਹੁਣੇ ਲਿਮਿਟ ਲਗਾ ਦਿਓ, ਰਿਸ਼ਤਾ ਖਤਮ ਹੁੰਦਾ ਤਾਂ ਹੋ ਜੇ ਰਿਸ਼ਤਾ ਖਤਮ। ਜਿਹੜੇ ਰਿਸ਼ਤੇ ਨੇ ਤੁਹਾਡਾ ਕੋਈ ਫਾਇਦਾ ਕਰਨਾ ਹੀ ਨਹੀਂ, ਜਿਹੜੇ ਰਿਸ਼ਤੇ ਨੇ ਤੁਹਾਡਾ ਕਦੇ ਚੰਗਾ ਸੋਚਣਾ ਹੀ ਨਹੀਂ, ਜਿਹੜੇ ਰਿਸ਼ਤੇ ਨੇ ਤੁਹਾਨੂੰ ਕਦੇ ਸੁੱਖ ਦਾ ਸਾਹ ਆਉਣ ਹੀ ਨਹੀਂ ਦੇਣਾ, ਉਹਨੂੰ ਰਿਸ਼ਤੇ ਨੂੰ ਰੱਖ ਕੇ ਵੀ ਤੁਸੀਂ ਕੀ ਕਰਨਾ ਹੈ ਜ਼ਿੰਦਗੀ ਦੇ ਵਿੱਚ? ਆਪਣੀਆਂ ਲਾਈਫ ਦੀਆਂ ਬਾਉਂਡਰੀਜ਼ ਸੈੱਟ ਕਰੋ ਤੇ ਲੋਕਾਂ ਨੂੰ ਆਪਣੀਆਂ ਸਮੱਸਿਆਵਾਂ ਦੱਸਣੀਆਂ ਵੀ ਬੰਦ ਕਰੋ। ਕਿਸੇ ਨੇ ਤੁਹਾਡੀ ਨਾ ਕਿਸੇ ਸਮੱਸਿਆ ਦਾ ਹੱਲ ਕਰਨਾ ਹੈ, ਨਾ ਕਿਸੇ ਨੇ ਤੁਹਾਡਾ ਜਿਹੜਾ ਹੈ ਉਹ ਕੋਈ ਫਾਇਦਾ ਕਰਨਾ। ਲੋਕੀ ਸਿਰਫ ਤੁਹਾਡੀ ਜ਼ਿੰਦਗੀ ਦੇ ਵਿੱਚ ਸਵਾਦ ਲੈਣ ਲਈ ਆਉਂਦੇ ਨੇ। ਲੋਕਾਂ ਦਾ ਮਨੋਰੰਜਨ ਕਰਨਾ ਬੰਦ ਕਰੋ। ਜ਼ਿੰਦਗੀ ਹੈ ਤੁਹਾਡੀ, ਸਰਕਸ ਥੋੜੀ ਹੈ ਤੁਸੀਂ ਲੋਕਾਂ ਦਾ ਮਨੋਰੰਜਨ ਕਰਨ ਆਏ ਹੋ ਦੁਨੀਆ ਤੇ, ਵੀ ਕੋਈ ਦੂਜਾ ਦੁਖੀ ਨਾ ਹੋ ਜਾਏ, ਕੋਈ ਦੂਜਾ ਨਾਰਾਜ਼ ਨਾ ਹੋ ਜਾਏ, ਮੈਂ ਸਭ ਨੂੰ ਖੁਸ਼ ਕਰਦਾ। ਬੰਦ ਕਰ ਦਿਓ ਇਹ ਕੋਸ਼ਿਸ਼ਾਂ ਕਰਨੀਆਂ। ਕੋਈ ਤੁਹਾਡਾ ਅਪਮਾਨ ਕਰ ਰਿਹਾ ਨਾ, ਉਹਦੇ ਨਾਲ ਓਨੇ ਕੁ ਹੀ ਹਿਸਾਬ ਦਾ ਰਿਸ਼ਤਾ ਰੱਖੋ। ਤੁਸੀਂ ਕਿਸੇ ਦਾ ਸੁਭਾਅ ਨਹੀਂ ਬਦਲ ਸਕਦੇ, ਠੀਕ ਹੈ? ਤੁਸੀਂ ਉਹਨੂੰ ਛੱਡ ਕੇ ਵੀ ਨਹੀਂ ਜਾ ਸਕਦੇ, ਉਹ ਵੱਡਾ, ਤੁਸੀਂ ਉਹਨੂੰ ਕੁਝ ਕਹਿ ਵੀ ਨਹੀਂ ਸਕਦੇ, ਜਾਂ ਤੁਹਾਡੀਆਂ ਸਥਿਤੀਆਂ ਐਵੇਂ ਦੀਆਂ ਨਹੀਂ ਹੈਗੀਆਂ, ਤੁਸੀਂ ਕੁਝ ਕਰ ਨਹੀਂ ਸਕਦੇ। ਤਾਂ ਉਸ ਚੀਜ਼ ਤੋਂ ਸਬਕ ਤਾਂ ਲੈ ਸਕਦੇ ਹੋ ਨਾ, ਆਪਣਾ ਸਰਕਲ ਤਾਂ ਚੇਂਜ ਕਰ ਸਕਦੇ ਹੋ ਨਾ, ਆਪਣੇ ਮਨ ਦੇ ਵਿੱਚ ਤਾਂ ਇੱਕ ਬਾਉਂਡਰੀ ਸੈੱਟ ਕਰ ਸਕਦੇ ਹੋ ਨਾ। ਦੇਖੋ, ਦੋ ਰਸਤੇ ਹੁੰਦੇ ਆ, ਜਾਂ ਤਾਂ ਫਿਰ ਸਿੱਧੇ ਹੋ ਜਾਓ ਅਗਲੇ ਨਾਲ, ਠੀਕ ਹੈ, ਉਹਦੇ ਨਾਲ ਚੀਜ਼ਾਂ ਕਲੀਅਰ ਕਰ ਲਓ ਬੈਠ ਕੇ, ਠੀਕ ਹੈ। ਇਹ ਵੀ ਕਈ ਵਾਰ ਚੀਜ਼ਾਂ ਜਿਹੜੀਆਂ ਨਾ, ਇਹ ਜ਼ਰੂਰੀ ਹੁੰਦੀਆਂ ਨੇ। ਦੂਜੀ ਗੱਲ, ਹੁਣ ਜੇ ਤੁਸੀਂ ਐਵੇਂ ਨਹੀਂ ਕਰ ਸਕਦੇ ਤਾਂ ਬੈਟਰ ਵਨ ਆਪਸ਼ਨ ਚੂਜ਼ ਕਰੋ, ਜੋ ਮੈਂ ਕਰਦੀ ਆ, ਉਹ ਇਹ ਕਿ ਡਿਸਟੈਂਸ ਕ੍ਰੀਏਟ ਕਰ ਲਓ ਅਗਲੇ ਨਾਲੋਂ, ਠੀਕ ਹੈ। ਇੱਕ ਹੈਲਦੀ ਡਿਸਟੈਂਸ ਰੱਖਣਾ ਬਹੁਤ ਜ਼ਰੂਰੀ ਹੈ। ਆਪਣੇ ਮਨ ਦੇ ਵਿੱਚ ਅਗਲੇ ਨੂੰ ਦੱਸ ਦਿਓ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਤੇ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ, ਮੇਰੇ ਮਨ 'ਚ ਹੁਣ ਤੁਹਾਡੇ ਲਈ ਇੰਨੀ ਕੁ ਹੀ ਥਾਂ ਹੈ। ਬਹੁਤੀ ਵਾਰ ਬੋਲ ਕੇ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਜਾਬਾਂ ਦਾ ਭੇੜ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਤਾਂ ਚੁੱਪ ਰਹਿ ਕੇ ਇੱਕ ਡਿਸਟੈਂਸ ਕ੍ਰੀਏਟ ਕਰਨਾ ਬਹੁਤ ਜ਼ਰੂਰੀ ਹੁੰਦਾ ਏ। ਅਗਲੀ ਆਦਤ ਜਿਹਦਾ ਤੁਹਾਡਾ ਲੋਕ ਰੱਜ ਕੇ ਫਾਇਦਾ ਚੁੱਕਦੇ ਆ, ਤੁਸੀਂ ਰਿਸਪੌਂਸਿਬਿਲਟੀਜ਼ ਲੈਣ ਤੋਂ ਡਰਦੇ ਹੋ। ਤੁਸੀਂ ਕੰਮ ਉਹੀ ਕਰਨਾ ਹੁੰਦਾ, ਤੁਸੀਂ ਉਹੀ ਕੰਮ ਕਰ ਰਹੇ ਹੁੰਦੇ ਹੋ ਲੰਮੇ ਸਮੇਂ ਤੋਂ, ਲੌਂਗ ਟਾਈਮ ਤੋਂ ਤੁਸੀਂ ਉਹੀ ਕੰਮ ਕਰ ਰਹੇ ਹੋ, ਪਰ ਜੇਕਰ ਤੁਹਾਨੂੰ ਕਿਹਾ ਜਾਵੇ ਕਿ ਇਸ ਕੰਮ ਦੀ ਜ਼ਿੰਮੇਵਾਰੀ ਤੁਹਾਡੀ ਹੈ, ਤਾਂ ਤੁਸੀਂ ਉਹ ਜ਼ਿੰਮੇਵਾਰੀ ਲੈਣ ਤੋਂ ਡਰਦੇ ਹੋ। ਮੈਂ ਬਹੁਤ ਸਾਰੇ ਐਵੇਂ ਦੇ ਲੋਕਾਂ ਨੂੰ ਜਾਣਦੀ ਹਾਂ ਜਿਹੜੇ ਪਿਸ ਰਹੇ ਨੇ, ਜਿਨ੍ਹਾਂ ਦੀ ਜ਼ਿੰਦਗੀ ਨਰਕ ਹੋਈ ਪਈ ਹੈ। ਉਹ ਹੁਣ ਵੀ ਬਹੁਤ ਮਿਹਨਤ ਕਰ ਰਹੇ ਨੇ, ਪਰ ਜੇ ਉਹਨਾਂ ਨੂੰ ਕਹੀਏ ਕਿ ਤੁਸੀਂ ਸਭ ਐਨਵਾਇਰਮੈਂਟ ਨੂੰ ਚੇਂਜ ਕਰ ਸਕਦੇ ਹੋ, ਉਹ ਓਡਾ ਉਹਨਾਂ ਦਾ ਹੌਸਲਾ ਨਹੀਂ ਪੈਂਦਾ, ਉਨੀ ਉਹ ਹਿੰਮਤ ਨਹੀਂ ਕਰ ਸਕਦੇ, ਉਨੀ ਮਤਲਬ ਉਹ ਡਿਸੀਜਨ ਮੇਕਰ ਨਹੀਂ ਹੈਗੇ, ਵੱਡੇ ਫੈਸਲੇ ਲੈਣ ਤੋਂ ਡਰਦੇ ਨੇ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜੇ ਤੁਸੀਂ ਇੱਕ ਗੁਲਾਮੀ ਦੇ ਮਹਿਲ ਦੇ ਵਿੱਚ ਰਹਿ ਰਹੇ ਹੋ ਨਾ, ਉੱਥੇ ਤੁਸੀਂ ਵਾਰ-ਵਾਰ ਅਪਮਾਨਿਤ ਹੋ ਰਹੇ ਹੋ, ਤੁਹਾਨੂੰ ਜ਼ਲੀਲ ਕੀਤਾ ਜਾ ਰਿਹਾ ਹੈ, ਉਹਦੀ ਥਾਂ ਤੇ ਤੁਸੀਂ ਕਿਰਾਏ ਦੇ ਇੱਕ ਕਮਰੇ ਦੇ ਵਿੱਚ ਰਹਿ ਲਓ, ਜੇ ਤੁਸੀਂ ਪਿਆਰ ਨਾਲ, ਸਕੂਨ ਨਾਲ ਰਹਿ ਸਕਦੇ ਹੋ। ਮੈਂ ਕਦੇ ਕਿਸੇ ਨੂੰ ਇਹ ਸਲਾਹ ਨਹੀਂ ਦਿੰਦੀ ਕਿ ਤੁਸੀਂ ਆਪਣਾ ਘਰ ਤੋੜੋ, ਪਰ ਤੁਹਾਨੂੰ ਇੱਕ ਦਿਨ ਤਾਂ ਡਿਸੀਜਨ ਲੈਣਾ ਪੈਂਦਾ ਨਾ ਕਿ ਤੁਸੀਂ ਕਿਸ ਹੱਦ ਤੱਕ ਬਰਦਾਸ਼ਤ ਕਰੋਗੇ। ਬਹੁਤ ਸਾਰੇ ਐਵੇਂ ਦੇ ਲੋਕਾਂ ਨੂੰ ਮੈਂ ਜਾਣਦੀ ਹਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੁਝ ਵੀ ਨਹੀਂ ਬੋਲਿਆ, ਸਾਰੀ ਜ਼ਿੰਦਗੀ ਗਲਤ ਬਰਦਾਸ਼ਤ ਕੀਤਾ। ਤੇ ਅੱਜ ਮੈਂ ਲੋਕਾਂ ਨੂੰ ਇਹ ਵੀ ਜਾਣਦੀ ਹਾਂ ਕਿ ਲੋਕਾਂ ਦੀ ਉਹਨਾਂ ਬਾਰੇ ਰਾਏ ਕੀ ਹੈ। ਅਗਲਾ ਕਹਿੰਦਾ ਵੀ ਇਹ ਤਾਂ ਕਮਲਾ ਹੈ, ਸਾਰੀ ਜ਼ਿੰਦਗੀ ਨਹੀਂ ਬੋਲਿਆ, ਉਹ ਤਾਂ ਝੱਲਾ ਏ, ਉਹ ਤਾਂ ਸਦਾਈ ਹੈ, ਉਹ ਤਾਂ ਸਿੱਧਰਾ ਏ। ਹੱਦ ਤੋਂ ਜ਼ਿਆਦਾ ਜਿਹੜੀ ਚੰਗਿਆਈ ਹੈ ਨਾ, ਤੁਹਾਡੇ ਜੀ ਦਾ ਜੰਜਾਲ ਬਣ ਜਾਂਦੀ ਹੈ। ਤੁਸੀਂ ਸਾਰੀ ਜ਼ਿੰਦਗੀ ਇੱਕ ਨਰਕ ਦੇ ਵਿੱਚ ਕੱਢਤੀ। ਠੀਕ ਹੈ, ਇੱਕ ਸ਼ਕਤੀ ਹੈਗੀ ਹੈ ਜਿਹਨੇ ਅਖੀਰ ਦੇ ਵਿੱਚ ਬੈਲੈਂਸ ਕਰਨਾ ਹੁੰਦਾ, ਪਰ ਤੁਹਾਡੀ ਜ਼ਿੰਦਗੀ ਉਦੋਂ ਤੱਕ ਤਾਂ ਗਈ ਨਾ। ਤੁਸੀਂ ਖੁਦ ਠੀਕ ਕਰ ਸਕਦੇ ਸੀ ਚੀਜ਼ਾਂ, ਕਿਉਂ ਨਹੀਂ ਕੀਤੀਆਂ? ਕੁਦਰਤ ਨੇ ਤੁਹਾਨੂੰ ਹੱਥ ਪੈਰ ਦਿੱਤੇ ਆ, ਸਭ ਕੁਝ। ਦੇਖੋ, ਇੱਕ ਚੀਜ਼ ਮੰਨ ਕੇ ਚੱਲੋ ਕਿ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਜ਼ਿੰਦਗੀ ਦਿੱਤੀ ਹੈ ਨਾ, ਜਿਹੜਾ ਪੱਥਰਾਂ ਦੇ ਵਿੱਚ ਬੈਠੇ ਜੀਆਂ ਨੂੰ ਵੀ ਖਾਣ ਨੂੰ ਦਿੰਦਾ ਹੈ, ਉਹਨੇ ਬੰਦੇ ਦੀ ਸਾਜਨਾ ਕਰਨ ਤੋਂ ਪਹਿਲਾਂ ਤੁਹਾਡੇ ਲਈ ਕੋਈ ਨਾ ਕੋਈ ਰੁਜ਼ਗਾਰ ਪੈਦਾ ਕੀਤਾ ਹੈ। ਠੀਕ, ਉਹ ਕਹਿੰਦੇ ਨਾ ਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜੋ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਨਾ, ਤੁਹਾਨੂੰ ਉਹੀ ਮਿਲਣਾ ਹੈ।
ਨਾ ਤੁਹਾਨੂੰ ਉਸ ਤੋਂ ਵੱਧ ਮਿਲਣਾ, ਨਾ ਤੁਹਾਨੂੰ ਉਸ ਤੋਂ ਘੱਟ ਮਿਲਣਾ। ਬੰਦਿਆਂ ਅੱਗੇ ਮਿਣਮਿਣ ਕਰਨੀ ਬੰਦ ਕਰ ਦਿਓ। ਡਰ ਰੱਖੋ ਆਪਣੇ ਮਨ ਦੇ ਵਿੱਚ, ਇੱਕ ਅਕਾਲ ਪੁਰਖ ਵਾਹਿਗੁਰੂ ਦਾ ਰੱਖੋ। ਲੋਕਾਂ ਅੱਗੇ ਕਿਉਂ ਮਿਣਮਿਣ ਕਰੀ ਜਾਂਦੇ ਹੋ? ਲੋਕਾਂ ਦੀਆਂ ਮਿੰਨਤਾਂ ਕਾਹਦੇ ਲਈ ਕਰਦੇ ਹੋ? ਕਿਉਂ ਘੁੱਟ-ਘੁੱਟ ਕੇ ਜੀ ਜਾ ਰਹੇ ਹੋ ਕਿ ਕੋਈ ਤੁਹਾਨੂੰ ਦੂਜਾ ਕੁਝ ਨਾ ਕਹਿ ਦੇ? ਲੋਕਾਂ ਦੀਆਂ ਮਿੰਨਤਾਂ ਕਰਨੀਆਂ ਬੰਦ ਕਰ ਦਿਓ। ਆਪਣੀ ਜ਼ਿੰਦਗੀ ਦੀਆਂ, ਆਪਣੀ ਲਾਈਫ ਦੀਆਂ ਰਿਸਪੌਂਸਿਬਿਲਟੀਆਂ ਲਓ। ਆਪਣੇ ਬੱਚਿਆਂ ਦੇ ਅੱਗੇ ਆਪਣਾ ਇੱਕ ਐਗਜ਼ਾਮਪਲ ਫਾਰਮੈਟ ਸੈੱਟ ਕਰੋ ਕਿ ਹਾਂ, ਜ਼ਿੰਦਗੀ ਖੁਦ ਦੀਆਂ ਕਦਰਾਂ ਕੀਮਤਾਂ ਦੇ ਨਾਲ, ਖੁਦ ਦੇ ਅਸੂਲਾਂ ਦੇ ਨਾਲ ਇਸ ਤਰ੍ਹਾਂ ਜੀਵੀ ਜਾਂਦੀ ਹੈ ਕਿ ਉਹਨੂੰ ਮਾਣਿਆ ਜਾ ਸਕਦਾ ਹੈ। ਸਥਿਤੀਆਂ ਤੁਸੀਂ ਖੁਦ ਤਿਆਰ ਕਰਦੇ ਹੋ, ਤੁਹਾਨੂੰ ਕੁਝ ਵੀ ਕਿਸੇ ਨੇ ਪਰੋਸ ਕੇ ਨਹੀਂ ਦੇਣਾ ਥਾਲੀ ਦੇ ਵਿੱਚ। ਕਿਹਨੂੰ ਜ਼ਿੰਦਗੀ ਦੇ ਵਿੱਚ ਸਭ ਕੁਝ ਸੌਖਿਆ ਹੀ ਮਿਲ ਗਿਆ? ਹਰ ਬੰਦੇ ਦੀ ਸਟਰਗਲ ਹੈ, ਹਰ ਬੰਦੇ ਦੀ ਲਾਈਫ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਸਟੋਰੀਆਂ ਤੁਰੀਆਂ ਆਉਂਦੀਆਂ ਉਹਦੇ ਪਿੱਛੇ। ਅਸੀਂ ਸਿਰਫ ਲੋਕਾਂ ਨੂੰ ਉਦੋਂ ਜਾਣਦੇ ਹਾਂ ਜਦੋਂ ਸਭ ਕੁਝ ਵਧੀਆ ਹੁੰਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਉਹਨਾਂ ਦਾ ਨਾਮ ਉੱਘੜ ਕੇ ਅੱਗੇ ਆ ਜਾਂਦਾ, ਅਸੀਂ ਉਦੋਂ ਲੋਕਾਂ ਨੂੰ ਜਾਣਦੇ ਹਾਂ। ਉਸ ਤੋਂ ਪਿੱਛੇ ਦੀਆਂ ਕਹਾਣੀਆਂ ਦਾ ਕਿਸੇ ਨੂੰ ਕੀ ਪਤਾ? ਨਹੀਂ ਪਤਾ ਨਾ ਕਿਸੇ ਨੂੰ ਇਸ ਚੀਜ਼ ਦਾ, ਕਿਉਂਕਿ ਅਸੀਂ ਪਿਛਲਾ ਸਟਰਗਲ ਥੋੜ੍ਹੀ ਜਾਣਦੇ ਹਾਂ। ਤੇ ਤੁਸੀਂ ਉਹ ਸਟਰਗਲ ਅੱਜ ਕਰ ਰਹੇ ਹੋ, ਸਿਰਫ ਰਿਸਪੌਂਸਿਬਿਲਟੀ ਨਹੀਂ ਲੈ ਰਹੇ ਉਸ ਸਟਰਗਲ ਦੀ ਕਿ ਹਾਂ, ਅਸੀਂ ਹਿੰਮਤ ਕਰ ਸਕਦੇ ਹਾਂ। ਹਿੰਮਤ ਕਰੋ। ਕਹਿੰਦੇ ਨਾ, ਹਿੰਮਤੇ ਮਰਦਾਂ ਮਦਦ ਏ ਖੁਦਾ। ਜਿਹੜੇ ਖੁਦ ਹਿੰਮਤ ਕਰਦੇ ਆ ਨਾ, ਉਹਨਾਂ ਦੀ ਮਦਦ ਰੱਬ ਵੀ ਕਰਦਾ ਏ। ਰੱਬ ਹਰ ਕੰਮ ਦੇ ਵਿੱਚ ਤੁਹਾਡੇ ਨਾਲ ਸਹਾਈ ਹੁੰਦਾ ਜੇ ਤੁਹਾਡਾ ਮਨਸ਼ਾ ਨੇਕ ਹੈ, ਨੇਕ ਨੀਅਤੀ ਦੇ ਨਾਲ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ ਤਾਂ ਆਪਣੀ ਲਾਈਫ ਦੀਆਂ ਰਿਸਪੌਂਸਿਬਿਲਟੀਆਂ ਲੈਣ ਤੋਂ ਕਦੇ ਵੀ ਨਾ ਡਰੋ। ਸਭ ਤੋਂ ਅਖੀਰਲੀ ਤੇ ਸਭ ਤੋਂ ਜ਼ਰੂਰੀ ਗੱਲ, ਨੈਗੇਟਿਵ ਲੋਕਾਂ ਨੂੰ ਤੁਸੀਂ ਅਲਾਉ ਕਰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ। ਕੋਈ ਬੰਦਾ ਤੁਹਾਨੂੰ ਪਤਾ ਕਿ ਇਹਨੇ ਤੁਹਾਡੇ ਨਾਲ ਜਦੋਂ ਵੀ ਗੱਲ ਕਰਨੀ ਹੈ ਨਾ, ਤੁਹਾਨੂੰ ਨੈਗੇਟਿਵ ਹੀ ਕਰਨਾ, ਇਹਨੇ ਢਹਿੰਦੀਆਂ ਕਲਾਂ ਵੱਲ ਨੂੰ ਲੈ ਕੇ ਜਾਣਾ, ਇਹਨੇ ਦੂਜਿਆਂ ਦੀਆਂ ਹੀ ਗੱਲਾਂ ਕਰਨੀਆਂ, ਇਹਦੇ ਕੋਲ ਚੁਗਲੀਆਂ ਹੀ ਨੇ, ਇਹਦੇ ਕੋਲ ਕਰਨ ਨੂੰ ਹੋਰ ਕੁਝ ਹੈ ਹੀ ਨਹੀਂ। ਸਾਫ਼ ਕਹਿ ਦਿਓ ਅਗਲੇ ਨੂੰ ਕਿ ਮੇਰੇ ਕੋਲ ਬੈਠਣਾ ਤਾਂ ਕਿਸੇ ਦੂਜੇ ਬਾਰੇ ਗੱਲ ਨਹੀਂ ਕਰਨੀ, ਮੇਰੇ ਕੋਲ ਬੈਠਣਾ ਹੈ ਤਾਂ ਮੇਰੇ ਨਾਲ ਸਿਰਫ ਆਪਣੇ ਬੈਟਰ ਆਈਡੀਆਜ਼ ਡਿਸਕਸ ਕਰਨੇ ਆ, ਅਸੀਂ ਲਾਈਫ ਕਿਵੇਂ ਬੈਟਰ ਕਰ ਸਕਦੇ ਹਾਂ, ਕਿਹੜੀਆਂ ਵਧੀਆ ਕਿਤਾਬਾਂ ਪੜ੍ਹ ਸਕਦੇ ਹਾਂ, ਅਸੀਂ ਵੱਡੇ ਵੱਡੇ ਬਿਜ਼ਨਸ ਪਲਾਨਸ ਡਿਸਕਸ ਕਰ ਸਕਦੇ ਹਾਂ, ਅਸੀਂ ਕੁਝ ਚੰਗਾ ਹੈ, ਬਹੁਤ ਕੁਝ ਚੰਗਾ ਹੈ ਜ਼ਿੰਦਗੀ 'ਚ ਜਿਹਦੇ ਬਾਰੇ ਗੱਲ ਹੋ ਸਕਦੀ ਹੈ, ਉਹਦੀ ਗੱਲ ਕਰੀਏ। ਬਹੁਤ ਕੁਝ ਪਿਆਰ ਕਰਨ ਲਾਇਕ ਹੈ ਦੁਨੀਆ 'ਚ, ਰੱਬ ਦੇ ਬਣਾਏ ਹੋਏ ਇੰਨੇ ਜੀ ਜੰਤੂ ਨੇ, ਉਹਨਾਂ ਬਾਰੇ ਗੱਲ ਕਰੀਏ। ਜੇ ਸਿਰਫ ਲੋਕਾਂ ਨੂੰ ਹੀ ਡਿਸਕਸ ਕਰਨਾ ਹੈ ਤਾਂ ਸਾਡੇ ਕੋਲ ਬੈਠਣ ਦੀ ਕੋਈ ਲੋੜ ਨਹੀਂ। ਪਰ ਤੁਸੀਂ ਤੰਗ ਵੀ ਹੁੰਦੇ ਹੋ ਲੋਕਾਂ ਦੀਆਂ ਆਦਤਾਂ ਦੇ, ਪਰ ਤੁਹਾਨੂੰ ਸਵਾਦ ਲੈਣ ਦਾ ਚਸਕਾ ਵੀ ਪੈ ਜਾਂਦਾ ਹੈ। ਤੁਸੀਂ ਲੋਕਾਂ ਨੂੰ ਅਲਾਉ ਕਰਦੇ ਹੋ ਕਿ ਹਾਂ, ਮੇਰੇ ਕੋਲ ਬੈਠ ਤੇ ਆ ਕੇ ਮੈਨੂੰ ਨੈਗੇਟਿਵ ਕਰ। ਅਗਲਾ ਨਾਲੇ ਤਾਂ ਜਾਣ ਲੱਗਿਆ ਤੁਹਾਨੂੰ ਨੈਗੇਟਿਵ ਕਰ ਜਾਂਦਾ ਹੈ, ਨਾਲੇ ਤੁਹਾਡੀ ਜਿਹੜੀ ਤੁਸੀਂ ਅਗਲੇ ਦੀ ਗੱਲ 'ਚ ਮਾੜੀ ਮੋਟੀ ਹਾਂ ਹੂੰ ਕੀਤੀ ਹੁੰਦੀ ਹੈ ਨਾ, ਸਾਰੀ ਗੱਲ ਅਗਲਾ ਤੁਹਾਡੇ ਹੀ ਸਿਰ ਤੇ ਬਣਾ ਕੇ ਕਿਸੇ ਦੂਜੇ ਕੋਲ ਦੱਸ ਜਾਂਦਾ ਕਿ ਮੈਨੂੰ ਤਾਂ ਫਲਾਣਾ ਬੰਦਾ ਕਹਿੰਦਾ ਸੀ। ਨੈਗੇਟਿਵ ਸਰਕਲ ਤੋਂ ਆਪਣੇ ਆਪ ਨੂੰ ਦੂਰ ਕਰ ਲਓ। ਲੋਕਾਂ ਨੂੰ ਐਂਟਰਟੇਨ ਕਰਨਾ ਬੰਦ ਕਰੋ, ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ ਲੋਕਾਂ ਨੂੰ ਐਂਟਰਟੇਨ ਕਰਨ ਦੀ।
ਕੁਝ ਚੰਗਾ ਕਰੋ, ਚੰਗੇ ਦੇ ਉੱਤੇ ਫੋਕਸ ਕਰੋ। ਦੇਖੋ, ਇਹ ਸਾਡਾ ਦਿਮਾਗ ਹੈ ਨਾ ਜਿਹੜਾ, ਇਹਨੂੰ ਤੁਸੀਂ ਜਿਸ ਤਰ੍ਹਾਂ ਦੀ ਫੀਡ ਦੋਗੇ, ਇਹਨੇ ਉਸੇ ਤਰ੍ਹਾਂ ਦਾ ਹੋ ਜਾਣਾ। ਇਹਨੂੰ ਤੁਸੀਂ ਪੋਜ਼ਿਟਿਵਿਟੀ ਨਾਲ ਭਰੋਗੇ ਤਾਂ ਤੁਹਾਨੂੰ ਸਭ ਚੀਜ਼ਾਂ ਪੋਜ਼ਿਟਿਵ ਲੱਗਣਗੀਆਂ, ਹਾਂ ਪੱਖੀ ਲੱਗਣਗੀਆਂ। ਤੁਸੀਂ ਇਹਨੂੰ ਨੈਗੇਟਿਵਿਟੀ ਨਾਲ ਭਰ ਦੋਗੇ, ਤੁਹਾਨੂੰ ਲੱਗੂਗਾ ਵੀ ਜ਼ਿੰਦਗੀ ਤਾਂ ਬਹੁਤ ਔਖੀ ਹੈ। ਜ਼ਿੰਦਗੀ ਐਕਚੁਅਲ ਚ ਔਖੀ ਹੈਗੀ ਨਹੀਂ, ਜ਼ਿੰਦਗੀ ਤਾਂ ਬਹੁਤ ਸੋਹਣੀ ਹੈ, ਬਹੁਤ ਸੌਖੀ ਵੀ ਹੈ, ਬਸ਼ਰਤੇ ਸਾਨੂੰ ਇਹਨੂੰ ਸੌਖਾ ਬਣਾਉਣਾ ਆ ਜਾਵੇ। ਅਸੀਂ ਆਪੇ ਕੰਪਲਿਕੇਟਡ ਕੀਤੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ। ਨੈਗੇਟਿਵ ਲੋਕਾਂ ਤੋਂ ਇੱਕ ਡਿਸਟੈਂਸ ਕ੍ਰੀਏਟ ਕਰਨਾ ਸ਼ੁਰੂ ਕਰ ਦਿਓ। ਨੈਗੇਟਿਵਿਟੀ ਨੂੰ ਆਪਣੇ ਨੇੜੇ ਵੀ ਨਾ ਫੜਕਣ ਦਿਓ, ਨਾ ਆਉਣ ਦਿਓ ਲੋਕਾਂ ਨੂੰ। ਆਪਣੀਆਂ ਇਹ ਚੀਜ਼ਾਂ ਕਲੀਅਰ ਕਰਕੇ ਰੱਖੋ। ਤੁਸੀਂ ਆਪਣੀ ਲਾਈਫ ਦੇ ਇਹ ਰੂਲ ਬਣਾ ਕੇ ਰੱਖੋਗੇ, ਇਹ ਬਾਉਂਡਰੀਜ਼ ਸੈੱਟ ਕਰਕੇ ਰੱਖੋਗੇ, ਤੁਸੀਂ ਇੱਕ ਡਿਸਟੈਂਸ ਕ੍ਰੀਏਟ ਕਰਕੇ ਰੱਖੋਗੇ ਹੈਲਦੀ, ਇਹਨਾਂ ਆਦਤਾਂ ਦੇ ਉੱਤੇ ਆਪਣੀਆਂ ਦੇ ਉੱਤੇ ਜਿਨ੍ਹਾਂ ਬਾਰੇ ਮੈਂ ਗੱਲ ਕੀਤੀ ਹੈ ਕੰਟਰੋਲ ਕਰੋਗੇ, ਤਾਂ ਕੋਈ ਤੁਹਾਨੂੰ ਈਜ਼ੀਲੀ ਮਤਲਬ ਟਾਰਗੇਟ ਨਹੀਂ ਕਰ ਸਕੂਗਾ, ਕੋਈ ਤੁਹਾਡਾ ਫਾਇਦਾ ਨਹੀਂ ਚੱਕ ਸਕੂਗਾ ਤੇ ਕੋਈ ਤੁਹਾਡੇ ਤੇ ਹਾਵੀ ਨਹੀਂ ਹੋ ਸਕਦਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਹੁਣ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।